ਲੈ ਬੇਬੇ, ਮੈਂ ਕਸ਼ਹਿਰਾ ਜਾਂ ਤੇ ਤੇਰਿਆਂ ਤੇ ਸਿਉਣ ਲੱਗਦਾ ਇਹਨਾਂ ਤੇ। ਪੈ ਜਾ ਬੇਬੇ, ਤੂੰ ਸਾਰਾ ਦਿਨ ਬੈਠੀ ਰਹਿਨੀ ਐ।
ਤੂੰ ਮੈਨੂੰ ਕੰਮ ਦੱਸ ਦੇ ਧੀਏ, ਮੈਂ ਕੰਮ ਕਰ ਦਣੀ ਉਹੀ।
ਆਏ ਹਾਏ, ਕੁਰਸੀ ਨਹੀਂ ਲਿਆਂਦੀ ਹੈਗੀ, ਬੈਠਣਾ ਔਖਾ।
ਤੇ ਮੈਥੋਂ ਵਿਹਲੀ ਬੈਠੇ ਰਿਹਾ ਜੇ ਜਾਂਦਾ ਜਿਹਦਾ ਕੰਮ ਕਰਿਆ ਹੋਵੇ।
ਕੀ ਕੰਮ ਕਰਨਾ ਬੇਬੇ ਤੂੰ?
ਤੂੰ ਮੈਨੂੰ ਦੱਸ, ਕੋਈ ਦਾਲ ਚੀਰ ਲੈਣੀ ਆ, ਕੋਈ ਭਾਂਡੇ ਮਾਂਜ ਲੈਣੀ ਆ, ਕੋਈ ਅੰਦਰ ਸਫਾਈ ਰਸੋਈ ਦੀ ਉਹ ਕਰ ਦਣੀ ਆ।
ਨਾ ਨਾ, ਕੋਈ ਕੰਮ ਨਹੀਂ, ਸਾਰੇ ਕੰਮ ਹੋ ਗਏ। ਨਾ ਨਾ, ਕੰਮ ਸਾਰੇ ਹੋ ਗਏ ਬੇਬੇ, ਤੂੰ ਰਾਮ ਰਾਮ ਕਰਿਆ ਕਰ ਬਸ।
ਕੋਈ ਤੇਰੇ ਨੂੰ ਵੀ ਸੁੱਖ ਹੋਵੇ ਮੇਰਾ, ਮੇਰੀ ਬੀਬੀ ਆਈ ਹੈ ਮੇਰੇ ਕੋਲੇ।
ਕੋਈ ਨਾ ਬੇਬੇ, ਆਹ ਸੁਖੀ ਹੈਗਾ ਜਿਹੜਾ ਤੂੰ ਸਾਰਾ ਬੰਨ ਰੁੱਝ ਕੇ ਘਰ ਦੇਤਾ ਸਾਨੂੰ ਹਨਾ, ਤੇ ਇਹ ਇਦੂ ਵੱਡਾ ਕੀ ਸੁੱਖ ਹੋਊਗਾ।
ਤੇ
ਘਰੇ ਬੈਠੀ ਐ ਤੂੰ, ਇੰਨੇ ਹੀ ਸਹਾਰਾ ਬਹੁਤ ਆ ਬੇਬੇ ਮੈਨੂੰ ਤਾਂ।
ਚੱਲ ਤੂੰ ਇਹਨੂੰ ਵੀ ਧੀਏ ਐ ਹੋ ਜੇ ਮੇਰੀ ਬੀਬੀ ਮੇਰੇ ਨਾਲ ਹੱਥ ਵਟਾਉਂਦੀ ਐ।
ਨਾ ਨਾ ਬੇਬੇ, ਕੰਮ ਇੰਨੇ ਕਿੰਨੇ ਕੁ ਨੇ, ਸਾਰੀ ਉਮਰ ਹੀ ਹੋ ਗਈ ਤੈਨੂੰ ਕੰਮ ਕਰਦੀ ਨੂੰ, ਬਸ ਹੁਣ ਤਾਂ ਤੂੰ ਆਰਾਮ ਕਰਿਆ ਕਰ।
ਉਹ ਜਿਹਦਾ ਕਰਿਆ ਹੋਵੇ, ਜਿਹਦਾ ਕਰਿਆ ਹੋਵੇ ਉਹ ਤੋਂ ਬੈਠੇ ਵੀ ਨਹੀਂ ਜਾਂਦਾ ਧੀ ਹੈਂ।
ਬੈਠੇ ਤਾਂ ਕਾਹਨੂੰ ਜਾਂਦਾ ਹੈਗਾ।
ਹਾਂ, ਚੱਲ ਤੈਨੂੰ ਸਹਾਰਾ ਜਿਹਾ ਹੋ ਜਾਂਦਾ ਮਾੜਾ ਜਿਹਾ।
ਤੇ ਨਾ ਨਾ, ਕੋਈ ਨਾ ਬੇਬੇ, ਕੀ ਕੰਮ ਹੁੰਦਾ।
ਦੱਸ ਦੇ ਮੈਨੂੰ ਕਿਹੜਾ ਕੋਈ ਕੰਮ ਮੈਂ ਕਰ ਦਨੀ ਆ।
ਨਾ ਨਾ, ਕੋਈ ਕੰਮ ਨਹੀਂ ਬੇਬੇ ਹੈਗਾ ਹਜੇ। ਪੈ ਜਾ ਬੇਬੇ ਤੂੰ ਬਿੰਦ ਝੱਟ, ਸਾਰਾ ਦਿਨ ਬੈਠੀ ਰਹਿਨੀ ਐ। ਜੇ ਕਿਸੇ ਕੁਛ ਖਾਣ ਪੀਣ ਨੂੰ ਜੀ ਕਰਦਾ ਹੁੰਦਾ ਨਾ ਬੇਬੇ, ਤੂੰ ਦੱਸ ਦਿਆ ਕਰ ਮੈਨੂੰ, ਮੈਂ ਬਣਾ ਕੇ ਦੇ ਦਿਆ ਕਰੂੰਗੀ।
ਖਾਣ ਪੀਣ ਨਾ ਪੁੱਤ ਕਾਸੇ ਦੀ ਲੋੜ ਨਹੀਂ ਮੈਨੂੰ।
ਬੇਬੇ ਸਿਆਣੇ ਬੰਦੇ ਦਾ ਜੀ ਤਾਂ ਕਰਦਾ ਹੀ ਹੈ ਖਾਣ ਨੂੰ।
ਹਾਂ, ਐਂ ਤਾਂ ਕਰ ਕਦੇ ਨਾ ਕਦੇ ਤਾਂ ਕਰਦਾ ਹੀ ਹੈ।
ਹਾਂ, ਕਰਦਾ ਹੀ ਹੈਗਾ, ਜਵਾਕਾਂ ਵਰਗਾ ਹੋ ਜਾਂਦਾ ਬੰਦਾ ਨਾ।
ਹਾਂ, ਕਰਦਾ ਹੀ ਹੈ। ਹਾਂ, ਕੋਈ ਦਾਲ ਪਾਣੀ ਬਣਾਉਣ ਦੀ ਮੈਨੂੰ, ਮੈਂ ਚੀਰ ਦਿੰਦੀ।
ਕੋਈ ਨਹੀਂ ਹੈਗਾ ਬੇਬੇ, ਅੱਜ ਤਾਂ ਦੇਖਦੀ ਕਾਹਦੀ ਸਬਜ਼ੀ ਬਣਾਈ, ਮੂੰਗੀ ਬਣਾ ਲਈਏ ਕਿ ਕੱਦੂ ਬਣਾਉਣਾ?
ਮੂੰਗੀ ਬਣਾ ਲਾਂਗੇ, ਨਹੀਂ ਕੱਦੂ ਕੁੱਦੂ ਹੈ ਉਹ ਬਣਾ ਲਾਂਗੇ।
ਹਾਂ, ਜਿਹੜਾ ਜਿਹੜੀ ਤੂੰ ਖਾਣੀ ਹੈ ਸਬਜ਼ੀ ਬਣਾ ਲੈਂਦੇ, ਦੱਸ ਕੀ ਬਣਾਈਏ?
ਹਾਂ, ਕੋਈ ਕੱਦੂ ਬਣਾ ਲਾਂਗੇ, ਪਤਲੀ ਜਿਹੀ ਦੁੱਧ ਪਾ ਕੇ ਬਣਾ ਲਾਂਗੇ।
ਹਾਂ, ਫਿਰ ਕੱਦੂ ਬਣਾ ਲੈਂਦੇ ਹਾਂ, ਤੂੰ ਕੱਦੂ ਲੱਭ ਰਹੇ ਨੇ।
ਮੈਂ ਤੈਨੂੰ ਐ ਆਂਦੀ ਸੀ ਵੀ ਮੈਨੂੰ ਤੁਹਾਨੂੰ ਦੱਸ ਦਿਆ ਕਰ ਵੀ ਆਹ ਕਰ ਲਾ ਬੀਬੀ। ਉੱਥੇ ਮੈਂ ਸਾਰਾ ਹੀ ਕਰਦੀ ਸੀ, ਨਾ ਇਹ ਭਾਂਡੇ ਮਾਂਜਦੀ ਸੀ, ਨਾ ਲੀੜੇ ਧੋਂਦੀ ਸੀ।
ਕੋਈ ਨਾ ਬੇਬੇ, ਹੁਣ ਤੂੰ ਛੱਡ ਉੱਥੋਂ ਦੀਆਂ ਛੱਡ ਦੇ ਪਰਾਂ।
ਮੈਂ ਆਂਦੀ ਸੀ ਡੁੱਬੜੀ ਦੇ ਜਵਾਕ ਪਲ ਜਾਂਦੇ।
ਹੋਰ ਦੇਖ ਲਾ, ਢਿੱਡ ਜਿਹਾ ਨਹੀਂ ਮੱਚਦਾ ਸੀ ਬੇਬੇ ਤੋਂ ਕੰਮ ਕਰਾਈ ਜਾਂਦੀ ਸਾਰਾ ਦਿਨ।
ਹੋਰ ਮੇਰੇ ਤਾਂ ਹਜੇ ਵੀ ਧੀਏ ਬੈਠੀ ਤਾਂ ਤੇਰੇ ਕੋਲੇ ਡੋਈ ਜੀ ਉੱਧਰ ਫਿਰਦੀ ਏ।
ਬੇਬੇ ਤੈਨੂੰ ਮੈਂ ਕਿਹਾ ਵੀ ਤੂੰ ਐਵੇਂ ਨਾ ਉਹਨਾਂ ਦੀ ਚਿੰਤਾ ਕਰਿਆ ਕਰ, ਛੱਡ ਪਰਾਂ।
ਹਾਂ, ਵੀ ਨਾ ਇਹ ਕੱਪੜੇ ਧੋਂਦੀ, ਨਾ ਇਹ ਭਾਂਡੇ ਮਾਂਜਦੀ, ਨਾਲੇ ਦੇ ਸਾਰਾ।
ਨਹੀਂ ਫਿਰ ਹੁਣ ਤੇ ਇਹਦੇ ਕੰਮ ਜ਼ਿਆਦਾ ਆਉਂਦੇ ਨੇ ਵੀ ਮੈਂ ਕੰਮ ਕਰਾਂ ਉਹਦੇ ਜਾ ਕੇ।
ਹਾਂ, ਮੈਂ ਐਂ ਆ ਵੀ ਚੱਲ ਉਹਦਾ ਵੀ ਕਰਦੀ ਸੀ, ਤੇਰਾ ਕਰਦੇ ਆ, ਚੱਲ ਮੈਨੂੰ ਐ
ਫਿਰ ਕੋਈ ਸਰੀਕਾ ਬੇਬੇ ਕੰਮ ਦਾ ਮੈਂ ਨਹੀਂ ਕਰਾਉਣਾ ਹੈਗਾ। ਮੈਨੂੰ ਕੀ ਉਹ ਹੈਗੀ ਤੇਰੇ ਨਾਲ ਕੋਈ ਉਹ ਹੈਗਾ ਸਰੀਕਾ ਹੈਗਾ? ਐਵੇਂ ਨਾ ਤੂੰ ਦਿਲ ਤੇ ਲਿਆ ਕੋਈ ਗੱਲ, ਮੈਂ ਤੈਨੂੰ ਆਖੀ ਜਾਂਦੀ ਆ ਬੇਬੇ, ਤੂੰ ਉਹਦਾ ਆਰਾਮ ਆਰਾਮ ਕਰਿਆ ਕਰ।
ਜੀ ਤਾਂ ਕਰਿਆ ਹੁੰਦਾ ਪੁੱਤ, ਉਹ ਤੋਂ ਬੈਠਿਆ ਨਹੀਂ ਨਾ ਜਾਂਦਾ।
ਬੈਠਾ ਤਾਂ ਨਹੀਂ ਜਾਂਦਾ, ਚਲ ਕੋਈ ਨਹੀਂ, ਤੋਰਾ ਫੇਰਾ ਕਰ ਲਿਆ ਕਰ।
ਹਾਂ,
ਬਸ ਤਾਂ ਨਿਬੜ ਗਿਆ ਮੇਰਾ। ਹੁਣ ਮੈਂ ਵੀ ਵਿਹਲੇ ਵਾਂਗੂ ਹੁੰਨੀ ਆ ਬੇਬੇ, ਮੇਰੇ ਤਾਂ ਬਲਾ ਹੀ ਸੋਹਣਾ ਦਿਨ ਨਿਕਲਦਾ ਗਾ ਜਿੱਦੇ ਤੂੰ ਆਈ ਆ, ਜੀ ਲੱਗਿਆ ਰਹਿੰਦਾ ਘਰੇ।
ਹੋਰ
ਅੱਗੇ ਮੈਂ ਇਕੱਲੀ ਬੈਠੀ ਰਹਿੰਦੀ ਸੁੰਨੀ ਜੀ।
ਆਏ ਤਾਂ ਉਹੀ ਗੱਲ ਆ, ਕੱਲਾ ਨਿੱਧਰੇ ਬੰਦੇ ਦਾ ਤਾਂ ਜੀ ਵੀ ਨੀ ਲੱਗਦਾ।
ਹੋਰ ਸੌ ਚੜਦੀਆਂ ਉਤਰਦੀਆਂ ਸੀਗੀਆਂ, ਤੇ ਹੁਣ ਵਧੀਆ ਦਿਨ ਨਿਕਲ ਜਾਂਦਾ ਹੈਗਾ।
ਹਾਂ,
ਮੈਂ ਲਿਆਉਣੀ ਆ।
ਹਾਂ, ਇੱਕ ਰਹਿ ਗਿਆ ਸਿਉਣ ਵਾਲਾ।
ਹਾਂ, ਬਸ ਮਾੜੀ ਜਿਹੀ ਰਹਿ ਗਈ ਸੀ, ਹੁਣ ਮੈਂ ਕੱਦੂ ਕੁੱਦੂ ਦੇਖ ਕੇ ਆਉਣੀ ਆ ਬੇਬੇ ਉਧਰ ਵਾੜੀ 'ਚ।
ਹਾਂ, ਲਿਆਈ ਫਿਰ ਮੈਂ ਕੱਟ ਦੂੰਗੀ, ਨਾਲੇ ਤਾਂ ਮੈਂ ਤੜਕਾ ਤੁੜਕਾ ਵੀ ਲਾ ਦੂੰਗੀ ਪਸ਼ੂਆਂ, ਪਾਣੀ ਧਾਣੀ ਪੈ ਜੂ ਪਸ਼ੂਆਂ ਨੂੰ।
ਤੇ ਚੱਲ ਜੇ ਨਾ ਨਾ ਤੜਕਾ ਤੁੜਕਾ ਨਹੀਂ ਆ ਨਾ, ਕੁਛ ਨਹੀਂ ਕਰਨਾ ਗਾ। ਕੰਮ ਕੁੰਮ ਦਾ ਨਾ ਤੂੰ ਸੋਚਿਆ ਕਰ, ਕੰਮ ਦਾ ਤਾਂ ਕੋਈ ਚੱਕਰ ਨਹੀਂ, ਮੈਨੂੰ ਤਾਂ ਬਾਹਲਾ ਵੱਡਾ ਸਹਾਰਾ ਹੋ ਗਿਆ ਬੇਬੇ ਤੇਰਾ।
ਕੋਈ ਨੀ, ਐ ਤੁਰ ਤੁਰਦੀ ਪੁਰਾਨੀ ਤਾਂ ਲੋਟ ਰਹਿੰਦੀ ਹੈ ਪੁੱਤ।
ਕੋਈ ਨਾ, ਤੂੰ ਤੋਰਾ ਫੇਰਾ ਕਰ ਲਿਆ ਕਰ, ਇੱਧਰ ਜਾਇਆ ਆਇਆ ਕਰ, ਗੁਰਦੁਆਰਾ ਸਾਹਿਬ ਜਾਇਆ ਆਇਆ ਕਰ ਬੇਬੇ ਮਾੜਾ ਮੋਟਾ।
ਹਾਂ, ਕੋਈ ਨੀ।
ਸਾਰੀ ਉਮਰ ਹੀ ਹੋ ਗਈ ਬੇਬੇ ਕੰਮ ਕਰਦੀ ਨੂੰ, ਹੁਣ ਨਾ ਤੂੰ ਐ ਸੋਚਿਆ ਕਰ।
ਹੋਰ ਤਾਂ ਹੀ ਤਾਂ ਫਿਰ ਟਿਕਿਆ ਨਹੀਂ ਜਾਂਦਾ, ਤਾਂ ਹੀ ਨਹੀਂ ਟਿਕਿਆ ਜਾਂਦਾ।
ਫਿਰ ਬਸ ਹੁਣ ਤੂੰ ਛੱਡ ਦੇ ਕੰਮ ਕੁੰਮ ਦਾ ਖਹਿੜਾ, ਹੁਣ ਕੋਈ ਟਾਈਮ ਹੈ ਕੰਮ ਦੀ ਉਮਰ ਹੈਗੀ?
ਮੈਨੂੰ ਵੀ ਆਇਆ ਵੀ ਚੱਲ ਤੈਨੂੰ ਕਿਹਦਾ ਸੁੱਖ ਹੈ।
ਕੋਈ ਨਾ, ਆਹੀ ਸੁੱਖ ਵੱਡਾ ਹੈਗਾ, ਤੂੰ ਘਰੇ ਬੈਠੀ ਐ, ਕਿੱਡਾ ਵੱਡਾ ਭਾਗ ਹੈਗਾ।
ਸਿਆਣੇ ਬੰਦੇ ਦਾ ਤਾਂ ਬਹੁਤ ਵੱਡਾ ਭਾਗ ਹੁੰਦਾ ਘਰੇ ਬੈਠਿਆਂ ਦਾ।
ਭਾਗ ਤਾਂ ਹੈਗਾ ਤੇ ਤੂੰ ਵੀ ਐਂ ਕਹਿ ਦੇਂਗੀ ਮੇਰੀ ਸੱਸ ਨੇ ਮੇਰੇ ਨਾਲ ਹੱਥ ਵਟਾਏ ਕਰੇ।
ਬਸ ਮੈਨੂੰ ਤਾਂ ਆਹੀ ਬੜੀ ਵੱਡੀ ਉਹ ਹੈ ਬੇਬੇ, ਬਾਹਲੀ ਖੁਸ਼ੀ ਹੈ ਵੀ ਤੂੰ ਬੈਠੀ ਹੈ ਮੇਰੇ ਘਰੇ। ਮੇਰਾ ਘਰ ਨਹੀਂ, ਘਰ ਤਾਂ ਤੇਰਾ ਹੀ ਹੈ।
ਸ਼ਾਬਾਸ਼ ਏ ਧੀਏ, ਮੈਂ ਕਿਹੜਾ ਨਾਂ ਲੈ ਜਾਣਾ, ਸੋਡਾ ਹੀ ਹੈ ਧੀਏ।
ਹਾਂ, ਇਹ ਤਾਂ ਹੈਗਾ ਹੀ ਹੈ ਬੇਬੇ। ਤੇ ਨਾ ਬੇਬੇ ਤੂੰ ਐਂ ਵੀ ਨਾ ਕਹਿ, ਜੁਗ ਜੁਗ ਜੀਵੇਂ ਤੂੰ ਆਦੇ ਪੋਤੇ ਪੋਤੀਆਂ ਦਾ ਵਿਆਹ ਦੇਖੀ।
ਹਾਂ,
ਚੰਗਾ ਬੇਬੇ, ਮੈਂ ਸਬਜ਼ੀ ਤੋੜ ਲਿਆਵਾਂ। ਚੰਗਾ, ਆਰਾਮ ਕਰ ਲਿਆ ਕਰ, ਸਾਰਾ ਦਿਨ ਬੈਠੀ ਨਾ ਰਿਹਾ ਕਰ, ਪੈ ਜਾ ਬਿੰਦ ਝੱਟ।
ਚੰਗਾ ਪੁੱਤ, ਕੋਈ ਨੀ। ਦੇਖ ਲਾ, ਐਂ ਧੀ ਪੁੱਤ ਦਾ ਪਤਾ ਲੱਗ ਜਾਂਦਾ। ਦੇਖ ਲੈ, ਕੋਈ ਕੰਮ ਨਹੀਂ ਕਰਨ ਦਿੰਦੀ ਮੈਨੂੰ ਕੋਈ ਵੀ, ਬੀਬੀ ਬੈਠੀ ਰਹਿ, ਬੈਠੀ ਰਹਿ। ਨਹੀਂ ਉਹਦਾ ਮੈਂ ਸਾਰਾ ਦਿਨ ਕਰੀ ਜਾਂਦੀ, ਸਾਰਾ ਦਿਨ। ਉਹਨੇ ਮਾਂ ਦੀ ਧੀ ਨੇ ਕਦੇ ਐ ਨਹੀਂ ਸੀ ਕਿਹਾ ਵੀ ਬੀਬੀ ਆਰਾਮ ਕਰ ਲਾ। ਪਤਾ ਹੀ ਨਹੀਂ ਉਹਦੇ ਤਾਂ ਮੂੰਹੋਂ ਨਿਕਲਦਾ ਹੀ ਨਹੀਂ ਸੀ ਆਰਾਮ। ਤੇ ਇਹ ਦਸ ਵਾਰੀ ਕਹਿੰਦੀ, ਬੀਬੀ ਆਰਾਮ ਕਰ ਲਾ ਪੈ ਜਾ, ਬੀਬੀ ਆਰਾਮ ਕਰ ਲਾ ਪੈ ਜਾ। ਤੇ ਉਹਦਾ ਜਿੰਨਾ ਕੰਮ ਕਰੀ ਜਾਂਦੀ ਓਨਾ ਹੀ ਥੋੜਾ ਸੀ, ਓਨਾ ਹੀ ਪੁੱਠਾ ਬੋਲਦੀ। ਦੇਖ ਲਾ ਕਿੰਨਾ ਜ਼ਬਾਨ ਦੀ ਮਿੱਠਤ ਇਹਦੇ 'ਚ। ਤੇ ਫਸੀ ਮੈਂ ਉੱਥੇ ਬੈਠੀ ਰਹੀ ਤੇ ਮੈਂ ਬਸ ਝੇਪ ਝੇਪ 'ਚ। ਤੇ ਉਹੀ ਗੱਲ ਹੈ ਨਾ, ਕਹਿੰਦੇ ਹੁੰਦੇ ਆ ਕਿ ਸਿਆਣਿਆਂ ਨੂੰ ਕੌਣ ਉਹ ਕਰੇ ਤੇ ਬਲਦ ਕੇ ਲਾਣੇ ਦਾ ਧੀ ਘਰਾਣੇ ਦੀ। ਇਹ ਸਿਆਣਿਆਂ ਦੀ ਕਹਾਵਤ ਤਾਂ ਹੀ ਹੈ, ਲਾਣੇ ਤੇ ਘਰਾਣੇ ਘਰ ਦਾ ਧੀ ਪੁੱਤ ਦਾ ਇੱਥੋਂ ਪਤਾ ਲੱਗਦਾ ਹੈ। ਸਾਰਾ ਦਿਨ ਆਖੂਗੀ, ਲੈ ਬੀਬੀ ਆਹ ਖਾ ਲਾ, ਆਹ ਖਾ ਲਾ, ਆਹ ਖਾ ਲਾ, ਆਹ ਖਾ ਲਾ। ਕੋਲੇ ਵੀ ਨਹੀਂ ਸੀ ਬਹਿੰਦੀ, ਖਾਣ ਪੀਣ ਤਾਂ ਛੱਡ, ਜਦੋਂ ਮੈਂ ਪਕਾਉਂਦੀ ਸੀ ਚੱਕ ਕੇ ਵੀ ਖਾ ਲੈਂਦੀ ਸੀ। ਉੱਥੇ ਮੋਬਾਇਲ ਆ ਗਿਆ, ਉੱਥੇ ਖੜ ਗਈ, ਉੱਥੇ ਟੈਲੀਵਿਜ਼ਨ ਲਾ ਲਿਆ, ਸਵਾਰ ਕੇ ਵੜ ਗਈ। ਜੇ ਤਾਂ ਗਾਹਾਂ ਤਾਂ ਵੀ ਜ- ਪਿਛਲੇ ਪਾਸੇ ਹੈ, ਜੇ ਪਿਛਲੇ ਪਾਸੇ ਤਾਂ ਮੂਹਰਲੇ ਪਾਸੇ ਹੈ। ਕਦੇ ਆਈ ਨਹੀਂ ਸੀ ਕਿਹਾ ਵੀ ਬੀਬੀ ਕਿਵੇਂ ਹੈ ਕਿਵੇਂ ਨਾ, ਜਾਂ ਕੋਲੇ ਮੰਜਾ ਡਾਹ ਲਿਆ ਜਾਂ ਕੋਲੇ ਪਏਗੀ ਨਾ, ਬਾਤ ਨਹੀਂ ਸੀ ਕੋਈ। ਪਤਾ ਨਹੀਂ ਕੀ ਸਹੁਰੀ ਦੇ ਚਿੱਤ 'ਚ ਸੀਗਾ, ਪਤਾ ਨਹੀਂ ਕੱਢਣਾ ਹੀ ਸੀਗਾ। ਤੂੰ ਦੇਖ ਲਾ, ਆਹ ਲਾ ਲਾਗਾ ਹਿਸਾਬ, ਕੋਲੇ ਤਾਂ ਬੈਠ ਕੇ ਸਬਜ਼ੀ ਕੱਟੂ, ਕੋਲੇ ਮੇਰੇ ਪਊਗੀ, ਕੋਲੇ ਮੇਰੇ ਬੈਠੂਗੀ। ਧੀ ਪੁੱਤ ਤਾਂ ਐ ਲੱਗ ਜਾਂਦਾ, ਆਪਦਾ ਵੀ ਚਿੱਤ ਵੱਧਦਾ ਵੀ ਮੇਰੇ ਕੋਲੇ ਬਹਿ ਗਈ ਆ ਕੇ, ਮੇਰੇ ਕੋਲੇ ਮੰਜਾ ਡਾਹ ਕੇ ਪੈ ਗਈ, ਲੈ ਬੀਬੀ ਤੇਰਾ ਸਿਰ ਵਾਹ ਰਿਆਂ। ਤੇ ਜਮਾ ਨਹੀਂ, ਉਹ ਤਾਂ ਐ ਕੋਲੇ ਮੇਰੇ ਬਹਿੰਦੀ ਨਹੀਂ ਸੀ ਰੁੱਬੜੀ, ਪਤਾ ਨਹੀਂ ਕੀ ਰੁੱਖ ਤੋੜ ਸੀ। ਤੇ ਇਹ ਸਾਰਾ ਦਿਨ ਬੀਬੀ ਬੀਬੀ ਕਰੀ ਜਾਂਦੀ ਹੈ, ਨਾ ਇਹ ਕੋਲੇ ਪਊ ਮੇਰੇ, ਕੋਲ ਹੀ ਮੇਰੇ ਬੈਠੂਗੀ ਤੇ ਕੋਲ ਹੀ ਮੇਰੇ ਐ ਖਾਣਾ ਦਾਣਾ ਲਿਆ ਕੇ ਧਰ ਦਿੰਦੀ ਹੈ, ਲੈ ਬੀਬੀ ਆਹ ਖਾ ਲਾ। ਤੇ ਉਹ ਇੱਕ ਕਿਸਮ ਦੀ ਕੈਦ ਸੀ ਮੈਨੂੰ, ਨਹੀਂ ਤਾਂ ਮੈਂ ਕਰੀ ਜਾਂਦੀ, ਨਹੀਂ ਥੂ ਕੌੜੀ, ਨਾਲੇ ਐ ਨਹੀਂ ਪਤਾ ਕਿਹੜੇ ਵੇ ਕੀ ਕਹਿ ਦੇਣਾ ਉਹਨੇ।
ਬੇਬੇ ਲੈ ਅੰਗੂਰ ਖਾ ਲਾ ਚਾਰ ਕੁ।
ਹਾਂ ਪੁੱਤ। ਅੰਗੂਰਾਂ ਨੂੰ ਕਿਸੇ ਜਵਾਕ ਖਾ ਲਾਂਦੇ ਪੁੱਤ।
ਕੋਈ ਨਾ ਕੋਈ ਨਾ ਖਾ ਲਾ।
ਲੈ ਕਿਉਂ ਇੰਨਾ ਫਰਕ ਹੈ, ਦੇਖ ਲਾ ਧਰਤੀ ਦਾ ਤੇ ਅਸਮਾਨ ਦਾ ਹੈ।
ਹਾਏ ਹਾਏ, ਬੁੜੀ ਜੀ ਬਿਨਾਂ ਤਾਂ ਝਾੜੂ ਹੀ ਲਾਉਣਾ ਔਖਾ ਲੱਗਦਾ।
ਕੰਮ ਸਾਰਾ ਕਰਾ ਦਿੰਦੀ ਸੀਗੀ, ਦੋ ਦੋ ਟੋਕਰੇ ਭਾਂਡਿਆਂ ਦੇ ਮਾਂਜ ਦਿੰਦੀ ਸੀ, ਟੋਕਰਾ ਟੋਕਰਾ ਦੋ ਦੋ ਟੋਕਰੇ ਪਸ਼ੂਆਂ ਨੂੰ ਨੀਰਾ ਚਾਰਾ ਪਾ ਦਿੰਦੀ ਸੀ, ਇੱਕ ਲੱਤ ਲੱਗ ਜਾਂਦੀ ਸੀ ਜਦੋਂ ਪਾਉਣਾ। ਫਿਰ ਕੱਪੜੇ ਇੰਨੇ ਸੀਗੇ, ਅਸੀਂ ਕਿਹੜਾ ਹੁਣ ਗਰਮੀ 'ਚ ਕਦੇ ਮਸ਼ੀਨ ਲਾਈ ਸੀ। ਬਿੱਲ ਦੀ ਮਾਰੀ ਤਾਂ ਮੈਂ ਉਦੋਂ ਮੂਹਰੋਂ ਕੂਲਰ ਬੰਦ ਕਰ ਦਿੰਦੀ ਸੀਗੀ, ਹੱਥੀਂ ਮਲ ਮਲ ਕੱਪੜੇ ਧੋ ਦਿੰਦੀ ਸੀ, ਕਿੱਡੇ ਸੋਹਣੇ ਧੋਂਦੀ ਸੀ ਬੁੜੀ ਜੀ। ਕੰਮ ਤਾਂ ਬਹੁਤ ਕਰਾਉਂਦੀ ਸੀ, ਗੱਲ ਕਰ ਮੈਂ ਥੋੜੇ ਜਿਹੇ ਕੂਲਰ ਦੇ ਖਿਆਈ ਮੰਨ ਗਈ। ਕੀ ਸੀਗਾ, ਦੋ ਮਿੰਟ ਹਵਾ ਲੈ ਲੈਂਦੀ। ਇੰਨਾ ਕੰਮ ਕਰਾਉਂਦੀ ਸੀ ਸਾਰਾ, ਨਾਲ ਸਾਰੇ ਜਵਾਕ ਜੱਲੇ ਸਾਂਭਦੀ ਸੀਗੀ, ਵਧੀਆ ਟਾਈਮ ਤੇ ਸਕੂਲ ਭੇਜ ਦਿੰਦੀ ਸੀ ਤਿਆਰ ਕਰਕੇ, ਉੱਤੋਂ ਖੇਤ ਦਾ ਕੰਮ ਸਾਂਭ ਲੈਂਦੀ ਸੀ, ਰੋਟੀ ਪਾਣੀ ਬਣਵਾ ਦਿੰਦੀ ਸੀ ਨਾਲ। ਹੁਣ ਤਾਂ ਬਾਹਲਾ ਹੀ ਔਖਾ ਲੱਗਦਾ ਕੰਮ ਕਰਨਾ, ਕਿੰਨਾ ਟਾਈਮ ਹੋ ਗਿਆ ਕਦੇ ਕੰਮ ਕਰਿਆ ਨਹੀਂ ਨਾ ਇੰਨਾ। ਮੈਂ ਤਾਂ ਜਾਂ ਤਾਂ ਐਲਸੀਡੀ ਮੂਹਰੇ ਜਾਂ ਮੋਬਾਇਲ 'ਚ ਜਾਂ ਫਿਰ ਏਸੀ 'ਚ, ਤੀਜਾ ਕੰਮ ਤਾਂ ਮੈਥੋਂ ਕੋਈ ਹੁੰਦਾ ਨਹੀਂ ਸੀ। ਜੇ ਕਰਾਉਂਦੀ ਸੀ ਤਾਂ ਮਾੜਾ ਮੋਟਾ ਨਾਲ ਠੋਰਾ ਠਾਰੀ ਜੀ ਕਰ ਦਿੰਦੀ ਸੀਗੀ। ਹੁਣ ਤਾਂ ਬਾਹਲਾ ਔਖਾ ਲੱਗਦਾ। ਚੱਲ ਕੋਈ ਨਾ, ਦਸ ਦਿਨ ਔਖੀ ਹੋਊ, ਵੀਹ ਦਿਨ ਔਖੀ ਹੋਊਂਗੀ, ਕੰਮ ਤਾਂ ਆਪਦਾ ਹੀ ਹੈਗਾ, ਕਰਨਾ ਹੀ ਪਊਗਾ। ਔਖ ਨਾਲ ਹੀ ਸੌਖਾ, ਆਪੇ ਗਿੱਜ ਜੂੰਗੀ। ਟਾਈਮ ਵੀ ਬਹੁਤ ਹੋ ਗਿਆ ਸੀ, ਐਂ ਲਾਹਾ ਹੋ ਜਾਂਦਾ ਸੀ ਵੀ ਤੁਰਦੀ ਪਰਾਂਦੀ ਆਪੇ ਕਰੀ ਜਾਊਗੀ। ਪਰ ਬੁੜੀ ਜੀ ਕੰਮ ਬਹੁਤ ਦਿੰਦੀ ਸੀਗੀ, ਜੇ ਚੰਗੀ ਲਾਈਟ ਮਚਾਉਂਦੀ ਸੀਗੀ, ਖਾਂਦੀ ਪੀਂਦੀ ਸੀ ਤਾਂ ਕੰਮ ਵੀ ਮੈਨੂੰ ਦੁੱਗਣਾ ਕਰ ਦਿੰਦੀ ਸੀ। ਆਹ ਤਾਂ ਨਹੀਂ ਸੀ ਤਰਲਾ ਮਾਰਨਾ ਪੈਂਦਾ ਵੀ ਇੱਕ ਕੰਮ ਕਰ ਲਿਆ ਦੂਜੇ ਦਾ ਫਿਕਰ ਹੋ ਗਿਆ। ਕੰਮ ਤਾਂ ਸਾਰਾ ਕਰ ਦੂਗੀ ਸੀਗੀ, ਚਾਹੇ ਨਾਲ ਹੀ ਕਰਾਉਂਦੀ ਸੀ, ਪਰ ਸਹਾਰਾ ਤਾਂ ਹੋ ਜਾਂਦਾ ਸੀਗਾ। ਕਿਤੇ ਦੁੱਖ ਦਾ ਸੁੱਖ ਦਾ ਨਹੀਂ ਸੀ ਐਂ ਹੋਇਆ ਵੀ ਦੁੱਖ ਦੇ ਸੁੱਖ ਦੇ ਕਰਨਾ ਪਊਗਾ। ਹੁਣ ਤਾਂ ਦੁੱਖ ਦੇ ਸੁੱਖ ਦੇ ਵੀ ਆਪ ਨੂੰ ਹੀ ਮੱਥਾ ਮਾਰਨਾ ਪਊਗਾ, ਕਿਹੜਾ ਕੋਈ ਕਰਨ ਵਾਲਾ ਹੈਗਾ, ਕੱਲੀ ਕਹਿਰੀ ਰਹਿ ਗਈ ਕਰਨ ਨੂੰ ਕੰਮ। ਉੱਤੋਂ ਖੇਤ ਦਾ ਇੰਨਾ ਕੰਮ ਹੋ ਜਾਂਦਾ ਗਾ, ਸੀਜ਼ਨ ਦਾ ਟਾਈਮ ਹੈਗਾ, ਕਿਤੇ ਉੱਧਰ ਭੱਜ ਕਿਤੇ ਉੱਧਰ ਭੱਜ, ਕਿਤੇ ਪਸ਼ੂਆਂ ਨਹੀਂ ਭੱਜਣਾ ਪੈਂਦਾ, ਕਿਤੇ ਚੁੱਲ੍ਹੇ ਨਹੀਂ ਭੱਜਣਾ ਪੈਂਦਾ। ਅੱਗੇ ਬੇਫਿਕਰ ਹੋ ਕੇ ਹੌਲੀ ਹੌਲੀ ਕਰ ਲੈਂਦੀ ਸੀ ਜਿੰਨਾ ਕੁ ਹੁੰਦਾ ਸੀਗਾ। ਕੰਮ ਤਾਂ ਬੁੜੀ ਜੀ ਨੇ ਬਹੁਤ ਦਿੱਤਾ ਸੀ, ਗੱਲ ਕਰ ਥੋੜਾ ਜਿਹਾ ਮੈਂ ਹੀ ਰੋਬ ਝਾੜਦੀ ਰਹਿੰਦੀ ਸੀ ਉਹਦੇ ਤੇ, ਮੈਂ ਹੀ ਬਾਹਲਾ ਸਿਰੇ ਉਹ ਕਰਦੀ ਸੀ ਵਿਚਾਰ। ਚੱਲ ਕੋਈ ਨਾ, ਜਿਹੜਾ ਕੁਛ ਹੋ ਗਿਆ ਉਹ ਤਾਂ ਹੋ ਗਿਆ, ਆਉਣਾ ਹੋਇਆ ਤਾਂ ਆ ਜੂਗੀ, ਨਹੀਂ ਮੈਂ ਤਾਂ ਕਿਸੇ ਦੀ ਮਿੰਨਤ ਕੱਢਦੀ ਨੀ ਗੀ। ਇੱਕ ਗੱਲੋਂ ਤਾਂ ਵਧੀਆ ਖਹਿੜਾ ਛੁੱਟ ਗਿਆ, ਉੱਥੇ ਕੋਈ ਮੰਜਾ ਡਾਹ ਲੈਂਦੀ, ਉੱਥੇ ਡਾਹ ਲੈਂਦੀ, ਗਾਹ ਪਾਈ ਰੱਖਦੀ ਸੀ, ਖੱਲ 'ਚ ਵੜ ਕੇ ਬਹਿ ਜਾਂਦੀ ਸੀਗੀ। ਪਰ ਕੰਮ ਕੰਮ ਕਰਕੇ ਹੀ ਬਹਿੰਦੀ ਸੀ ਵਿਹਲੀ, ਐਂ ਤਾਂ ਨਹੀਂ ਸੀ ਬਹਿੰਦੀ ਉਹ ਵੀ ਕੰਮ ਛੱਡ ਕੇ ਬਹਿ ਜੂਗੀ। ਮੈਨੂੰ ਤਾਂ ਐਂ ਸੀਗਾ ਪਰਮਜੀਤ ਇੰਨੀ ਜਾਣਦੀ ਤਾਂ ਉਹਦੇ ਸੱਤਿਆ ਪੈਂਦੀ ਕੋਈ ਨਹੀਂ, ਇੰਨਾ ਮੈਂ ਉਹਦੇ ਥੱਲੇ ਦਾਬ ਦੇ ਰੱਖੀ ਸੀ ਉਹਦੇ ਤੇ। ਪਰ ਬਾਕੀ ਪਤਾ ਨਹੀਂ ਕਿਵੇਂ ਗਈ, ਪਤਾ ਨਹੀਂ ਉਹਨੂੰ ਟੱਕਰ ਗਈ ਰਾਹ 'ਚ ਪਈ, ਪਤਾ ਨਹੀਂ ਰਹਿ ਰੂ ਕਰ ਲਈ ਦੋਨਾਂ ਨੇ ਨੂੰਹ ਸੱਸ ਨੇ ਵੀ ਤੂੰ ਮੇਰੇ ਵੱਲ ਆ ਕੇ ਰਹਿ ਜੀ।
ਵੀਹ ਮਹੀਨੇ ਵਾਂਗੂ ਹੋ ਗਿਆ ਗਈ ਨੂੰ, ਹਜੇ ਤੱਕ ਸਾਹ ਨਹੀਂ ਨਿਕਲਿਆ। ਐਂ ਤਾਂ ਸੁਣਿਆ ਹੀ ਨਹੀਂ ਵੀ ਨੂੰਹ ਸੱਸ ਦੀ ਕੋਈ ਤੂੰ ਤੂੰ ਮੈਂ ਮੈਂ ਸੁਣਦੀ ਹੋਊਗੀ। ਉਦੋਂ ਤਾਂ ਜੀ ਉਧਰ ਜਾ ਕੇ ਲੱਗਿਆ ਹੋਊਗਾ, ਮੇਰੀਆਂ ਬਥੇਰੀਆਂ ਚੁਗਲੀਆਂ ਕਰਦੀਆਂ ਹੋਣਗੀਆਂ ਵੀ ਮਨਪ੍ਰੀਤ ਐਂ ਕੰਮ ਲੈਂਦੀ ਸੀ, ਐਂ ਕਰਾਉਂਦੀ ਸੀ। ਮਸਾਂ ਲਾਹਾ ਮਿਲਿਆ ਪਰਮਜੀਤ ਨੂੰ ਤਾਂ, ਸਾਡੀ ਤਾਂ ਪਹਿਲਾਂ ਹੀ ਨਹੀਂ ਸੀ ਦੋਨਾਂ ਦੀ ਬਣਦੀ। ਹੁਣ ਚੰਗਾ ਉਹਨੂੰ ਮੌਕਾ ਮਿਲ ਗਿਆ ਹੂ ਮੇਰੇ ਤੇ ਤਵਾ ਲਾਉਣ ਦਾ। ਸ਼ਰੀਕ ਕਿੱਥੇ ਸ਼ਰੀਕ ਤੇ ਮਾਣ ਹੁੰਦਾਗਾ। ਹੁਣ ਬੇਬੇ ਨੂੰ ਆਪਦੇ ਵੱਲੀ ਘੁਮਾ ਕੇ ਬਹਿ ਗਈ ਹੋਊਗੀ, ਕਹਿੰਦੀ ਹੋਊ ਬਸ ਹੁਣ ਤੂੰ ਕੀ ਕਰਨਾ ਉਧਰ ਜਾ ਕੇ। ਨਹੀਂ ਤਾਂ ਐ ਤਾਂ ਕਿਵੇਂ ਹੋ ਸਕਦਾ ਵੀ ਨਾ ਆਉਂਦੀ ਬੁੜੀ ਜੇ ਇੱਧਰ ਇੱਕ ਵਾਰੀ, ਕਿਉਂ ਜਵਾਕਾਂ ਦਾ ਮੋਹ ਤਾਂ ਕਰ ਦੂਗੀ ਸੀਗੀ। ਚੱਲ ਦੇਖਦੀ ਆ ਦਸ ਵੀਹ ਦਿਨ ਹੋਰ ਆਉਣਾ ਹੋਇਆ ਤਾਂ ਆ ਜਾਊਗੀ, ਨਹੀਂ ਆਪਾਂ ਕਿਹੜਾ।
ਕਿਵੇਂ ਬੇਬੇ?
ਠੀਕ ਹੈ ਪੁੱਤ।
ਪਰਮੀਤ ਕਿੱਧਰ ਗਈ?
ਇੱਥੇ ਹੀ ਫਿਰਦੀ ਸੀ, ਬਾੜੇ ਨਾ ਵਾਗੀ ਹੋਵੇ ਪਸ਼ੂਆਂ ਨੂੰ ਨੀਰਾ ਚਾਰਾ ਪਾਉਣ।
ਹੂੰ, ਲੱਗ ਗਿਆ ਜੀ ਵਧੀਆ ਇੱਥੇ?
ਜੀ ਤਾਂ ਵਧੀਆ ਲੱਗੇ।
ਹੈਂ, ਪਰਮੀਤ ਨਹੀਂ ਕੁਛ ਕਹਿੰਦੀ?
ਹਾਂ, ਨਾ ਕੁਛ ਨਹੀਂ ਕਹਿੰਦੀ, ਉਹਦਾ ਕੰਮ ਨੂੰ ਵੀ ਨਹੀਂ ਕਹਿੰਦੀ ਵੀ ਕੰਮ ਕਰ ਲਾ।
ਅੱਛਾ।
ਤੇ ਮੈਂ ਆਖਿਆ ਸੀ ਮੇਰਾ ਕੰਮ ਕਰਿਆ ਹੋਇਆ ਹੈ, ਤੇ ਮੇਰਾ ਪੇਕਿਆਂ ਘਰ ਵੀ ਬਹੁਤ ਕਰਿਆ, ਸਹੁਰਿਆਂ ਘਰ ਵੀ ਬਹੁਤ ਕਰਿਆ, ਆਪਦੇ ਪਰਿਵਾਰ 'ਚ ਵੀ ਕਰਿਆ।
ਹੂੰ ਹੂੰ।
ਤੇ ਮੈਂ ਉਹਨੂੰ ਆਖਿਆ ਵੀ ਮੈਨੂੰ ਕੰਮ ਕਰਨ ਨੂੰ ਜੀ ਕਰਦਾ ਤੇ ਵੀ ਮੈਨੂੰ ਕੰਮ ਦੱਸ ਦਿਆ ਕਰ।
ਅੱਛਾ।
ਉਹ ਨਹੀਂ ਕੰਮ ਨਹੀਂ ਮੈਂ ਕਰਾਉਂਦੀ, ਪੈ ਜਾ ਆਰਾਮ ਕਰ।
ਬੇਬੇ ਬੇਬੇ ਤੂੰ ਐਂ ਦੇਖ, ਸਾਰੀ ਉਮਰ ਹੀ ਕੀਤਾ ਗਾ।
ਫਿਰ ਜੇ ਸਾਰੀ ਉਮਰ ਕਰਿਆ ਫੇਰ ਹੀ ਮੈਂ ਕਰੀ ਜਾਂਦੀ ਹਾਂ, ਮੈਂ ਕਹਿੰਦੀ ਵੀ ਮੈਂ ਕਰ ਲੈਂਦੀ ਹਾਂ ਜਾਂ ਕਾਉਂਦੀ ਹਾਂ।
ਤੇਰਾ ਹੁਣ ਬੈਠ ਕੇ ਰੋਟੀ ਖਾਣ ਦਾ ਹੱਕ ਆ, ਸਾਨੂੰ ਸੇਵਾ ਕਰਨ ਦੋ। ਤੂੰ ਐਵੇਂ ਪਰਮੀਤ ਨੂੰ ਨਾ ਕਿਹਾ ਨਾ ਕਰ ਵੀ ਮੈਂ ਕੰਮ ਕਰਨਾ ਗਾ।
ਅੱਛਾ।
ਹੈਂ, ਉਹ ਤਾਂ ਜਿਹੜੀ ਹੈਗੀ ਸੀ ਹੈਗੀ ਸੀਗੀ, ਜਿਹੜਾ ਤੇਥੋਂ ਕਰਾਈ ਗਈ ਹੈ।
ਹੂੰ ਹੂੰ ਹੂੰ।
ਕਿਉਂ ਉਹਦਾ ਧੌਣ ਦੇ ਵਿੱਚ ਬਾਹਲਾ ਘਮੰਡ ਸੀਗਾ।
ਬਾਹਲਾ ਮੂੰਹ ਹੀ ਨਹੀਂ ਸੀ ਬੋਲਦੀ, ਜੇ ਬਸ ਐ ਸਾਰਾ ਦਿਨ ਬਸ ਮੱਥੇ 'ਚ ਤਿਉੜੀਆਂ ਪਾ ਕੇ ਹੋਰੂ ਜੀ ਮੂੰਹ ਕਰਕੇ ਲੰਘ ਜਾਂਦੀ ਕੋਲ ਦੀ।
ਹੂੰ
ਪਹਿਲਾਂ ਰੋਟੀ ਪਕਾਉਂਦੀ, ਲੀੜੇ ਧੋਂਦੀ, ਭਾਂਡੇ ਮਾਂਜਦੀ, ਵੀ ਆਪਦੇ ਪੁੱਤ ਦੇ ਮੂੰਹ ਨੂੰ ਕਹਿੰਦੀ ਮੈਂ ਜਵਾਕ ਆਊ ਅੱਕਿਆ ਥੱਕਿਆ, ਜਵਾਕ ਆਊ ਅੱਕਿਆ ਥੱਕਿਆ। ਕੀ ਜਲੂਸ ਕੱਢਣਾ, ਇਹ ਤਾਂ ਹੈਗੀ ਜਿਹੀ ਜੀ ਹੈਗੀ, ਕੋਲੇ ਬਹਿੰਦੀ ਨਾ, ਇਹ ਤਾਂ ਕੋਲੇ ਪੈਂਦੀ ਹੈ। ਫਿਰ ਜਿਹੜੀ ਚੀਜ਼ ਲਿਆਉਣਾ ਤੂੰ ਖਾਣ ਨੂੰ ਉਹੀ ਆਖੂ ਲੈ ਬੀਬੀ ਖਾ ਲੈ।
ਹੂੰ।
ਉਹ ਤਾਂ ਮੈਨੂੰ ਕਦੇ ਦਿੱਤੀ ਨਹੀਂ ਸੀ ਉਹਨਾਂ ਨੇ ਚੀਜ਼।
ਉਹ ਕਹਿੰਦੇ ਧੀ ਘਰਾਣੇ ਦੀ ਕਹਿੰਦੇ ਨਾ, ਉਹ ਚੱਜ ਚੱਜ ਦੀ ਆ ਬੇਬੇ।
ਹਾਂ ਹਾਂ, ਵੱਧ ਲਾਣੇ।
ਹੁਣ ਆਪਣੇ ਜਿੱਦੇ ਦੀ ਮੈਂ ਆਪਣੇ ਘਰੇ ਆਈ ਹੈ, ਮੈਨੂੰ ਕਿਤੇ ਤਕਲੀਫ ਨਹੀਂ ਦਿੱਤੀ, ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਵਾਉਂਦੀ ਨਾਲ।
ਹਾਂ ਹਾਂ ਹਾਂ। ਦੇਖ ਮਨਜੀਤ, ਮੈਂ ਤਾਂ ਤੈਨੂੰ ਇਹ ਕਹਿਣੀ ਆ, ਜੇ ਤਾਂ ਮੈਨੂੰ ਖੁਸ਼ ਹੋ ਕੇ ਤੂੰ ਰੱਖੇਂਗੇ ਦੋਨੇ ਜੀ, ਮੈਂ ਜਾਂਦੀ ਨਹੀਂ।
ਅਸੀਂ ਅਸੀਂ ਕਿੱਥੇ ਭੇਜਣਾਗਾ?
ਹਾਂ, ਤੁਸੀਂ ਧੱਕਾ ਨਾ ਦਿਓ ਮੈਨੂੰ।
ਅਸੀਂ ਉਹਦੇ ਥੋੜੀ ਦ੍ਰਿਸ਼ਟੀ ਅਸੀਂ ਉਹਦੇ ਥੋੜੀ ਦ੍ਰਿਸ਼ਟੀ ਦੇ ਮਾਰੇ ਭੇਜਣਾ।
ਹਾਂ, ਨਾ ਨਾ, ਮੈਂ ਮੇਰੇ ਨਾਲ ਬਹੁਤ ਕਰੀ ਧੱਕਾ ਦਿੱਤਾ ਮੈਨੂੰ ਉਹਨੇ।
ਨਾ ਨਾ, ਦਵਾਈ ਦੀ ਲੋੜ ਹੈ ਤੈਨੂੰ, ਦਵਾਈ ਦੀ, ਕੱਪੜੇ, ਸਾਰਾ ਕੁਛ ਤੈਨੂੰ ਇੱਥੇ ਹੀ ਦੇਵਾਂਗੇ।
ਨਾ ਦਵਾਈ ਮੇਰੇ ਕੋਲੇ, ਹਾਂ ਸਭ ਕੁਛ ਹੈਗਾ ਪੁੱਤ ਮੇਰੇ ਕੋਲੇ, ਕੋਈ ਨਹੀਂ ਐ ਜੇ ਮੈਂ ਕਿਹੜਾ ਨੰਗੀ ਫਿਰਦੀ ਹੈਗੀ, ਸਭ ਕੁਛ ਹੈਗਾ ਮੇਰੇ ਕੋਲੇ ਹਜੇ।
ਹੂੰ।
ਤੇ ਗੱਲ ਕਰ, ਡੁੱਬੜੀ ਨੇ ਮੇਰੇ ਨਾਲ ਬਾਹਲਾ ਧੋਖਾ ਕਰਿਆ ਉਹਨੇ, ਇੰਨਾ ਨਹੀਂ ਸੀ ਕਰਨਾ।
ਆਊ ਲਾਜ਼ਮੀ ਬੇਬੇ ਉਹ।
ਲੈਣ
ਹਾਂ, ਕਿਉਂ ਬਾਈ ਭੇਜੂ ਨਾ, ਤੂੰ ਲੈ ਕੇ ਤੂੰ ਭੇਜੀ ਆ, ਤੇ ਤੂੰ ਹੁਣ ਆਪਦਾ ਵਿਚਾਰ ਕੇ ਜਾਈਂ ਜਾਣਾ ਨਾ।
ਬਸ ਜੇ ਤੁਸੀਂ ਮੈਨੂੰ ਲਵੇ ਲਾ ਕੇ ਰੱਖੋਗੇ ਪੁੱਤ, ਫੇਰ ਤਾਂ ਨਹੀਂ ਮੈਂ ਜਾਂਦੀ।
ਅਸੀਂ ਤਾਂ ਕੁਝ ਨਹੀਂ ਕਹਿੰਦੇ ਬੇਬੇ, ਇੱਥੇ ਆ, ਅਸੀਂ ਧੱਕਾ ਥੋੜੀ ਦਿੰਨੇ ਆ।
ਬਸ ਫੇਰ ਫੇਰ ਨਹੀਂ ਮੈਂ ਜਾਂਦੀ ਉੱਥੇ ਤਾਂ। ਬਸ ਮੈਂ ਨਾ ਤਾਂ ਕਰੀ ਜਾਂਦੀ ਨਾ ਥੂ ਪਾਉਣੀ। ਇੱਥੇ ਨਾ ਮੈਂ ਕਰਦੀ ਨਹੀਂ ਰਾਜ ਰਾਜ ਦੀਆਂ, ਨਾ ਮੂੰਹ ਚੋਂ ਕੱਢ ਕੇ ਚੀਜ਼ ਦਿੰਦੇ ਹੋ, ਨਾਲੇ ਕੀ ਕਹਿੰਦੇ ਹੁੰਦੇ ਨੇ, ਕੋਈ ਸੇ ਕੰਮ ਤੇ ਨਹੀਂ ਹੱਥ ਪਾਉਣ ਦਿੰਦੀ। ਜੇ ਮੈਂ ਦਾਲ ਵੀ ਕੱਟਣੀ ਹੈ, ਕਹਿੰਦੀ ਬੀਬੀ ਰਹਿਣ ਦੇ, ਮੈਂ ਆਪੇ ਕੱਟ ਲੂੰਗੀ।
ਜਦੋਂ ਮੈਂ ਉੱਧਰ ਜਾਂਦਾ ਪਹਿਲਾਂ, ਜਦੋਂ ਉਹਨਾਂ ਕਨੀ ਸੀ ਤੁਸੀਂ ਤੁਸੀਂ ਤਾਂ ਕਿਤੇ ਗੋਹਾ ਸਿੱਟਦੇ ਫਿਰਦੇ ਹੁੰਦੇ, ਕਿਤੇ ਭਾਂਡੇ ਮਾਂਜਦੇ ਫਿਰਦੇ ਹੁੰਦੇ।
ਹਾਂ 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 ਹਾਂ
ਮੈਂ ਪਹਿਲਾਂ ਤੁਹਾਨੂੰ ਕਹਿੰਦਾ ਵੀ ਹੁੰਦਾ ਵੀ ਕਹਿ ਦਿੰਦੇ ਬੇਬੇ ਨੂੰ, ਚੱਲ ਫਿਰ ਮੈਂ ਕਹਿੰਦਾ ਆਪਾਂ ਕੀ ਲੈਣਾ ਯਾਰ, ਕੱਲ ਨੂੰ ਫਿਰ ਇਹ ਆਪ ਲੜੂਗੀ ਵੀ ਸਾ ਵੀ ਐਂ ਸਾਨੂੰ ਲੜਾਉਂਦੇ ਆ ਇਹ।
ਹੂੰ ਹਾਂ ਹਾਂ
ਤੇ ਹੁਣ ਆਪ ਅਮ, ਜਦੋਂ ਮੈਂ ਅੱਜ ਲੰਘਿਆ ਉੱਧਰ ਦੀ, ਨਾ ਤਾਂ ਬੋਕਰ ਚੱਕੀ ਫਿਰਦੀ ਸੀ ਤੇ ਨਾਲੇ ਉਦੋਂ ਬਾਅਦ ਗੋਹਾ ਵੀ ਆਪ ਸਿੱਟੀ ਜਾਂਦੀ ਸੀ, ਤੇ ਅੱਗੇ ਕਿਤੇ ਹੱਥ ਨਹੀਂ ਲਾਇਆ ਸੀ।
ਹਾਂ ਹਾਂ। ਫੇਰ ਹੀ ਪਤਾ, ਫੇਰ ਹੀ ਪਤਾ ਲੱਗੂਗਾ। ਅੱਗੇ ਨਾ ਛੱਡ ਕੇ ਪੱਖਾ, ਛੱਡ ਕੇ ਕੂਲਰ ਤੇ ਕੰਨ ਨਾਲ ਮੋਬਾਇਲ ਲਾ ਲੈਂਦੀ ਤੇ ਐ ਮੇਰੇ ਕਣੀ ਨਾ ਐ ਝੱਕੀ ਜਾਂਦੀ ਕੰਮ ਕਰਦੀ ਕਣੀ ਵੀ ਬੁੜੀ ਇੱਕ ਕੰਮ ਕਰ ਦਿੰਦੇ, ਇੱਕ ਛੱਡ ਦਿੰਦੇ। ਉਹ ਮੇਰਾ ਢਿੱਡ ਤਾਂ ਲੜਾਈ ਕਰਦਾ, ਮੇਰਾ ਢਿੱਡ ਤਾਂ ਲੜਾਈ ਕਰਦਾ।
ਹੂੰ। ਮੈਂ ਮਜਬੂਰ ਸੀ।
ਮਜਬੂਰ ਸੀ, ਮਜਬੂਰ ਸੀ।
ਹੂੰ। ਇਹ ਨਾ ਬਸ ਅੱਜ ਦਾ ਟਾਈਮ ਹੀ ਬੁਰਾ ਆ ਗਿਆ ਬੇਬੇ,
ਬਾਹਲਾ ਬੁਰਾ ਆ ਗਿਆ ਪੁੱਤ ਵੇ, ਬਾਹਲਾ ਬੁਰਾ ਆ ਗਿਆ।
ਕੋਈ ਟਾਮਾ ਟਾਮ ਹੀ ਹੈ। ਅਸਲ ਪਤਾ ਕੀ ਹੈ, ਜਿਹਦਾ ਮੈਂ ਪਹਿਲਾਂ ਵੀ ਕਿਹਾ ਵੀ ਜਿਹਦੇ ਮਾਂ ਪਿਓ ਚੰਗੇ ਉਹਦੇ ਬੱਚੇ ਨਹੀਂ, ਜਿਹਦੇ ਬੱਚੇ ਚੰਗੇ ਉਹਦੇ ਮਾਂ ਪਿਓ ਨਹੀਂ ਗੇ।
ਹਾਂ, ਇਹ ਤਾਂ ਹੈਗਾ, ਇਹ ਤਾਂ ਹੈਗਾ।
ਹੈਂ, ਵਿਤਕਰਾ ਤਾਂ ਹੁੰਦੀ ਹੈ ਇੱਕ ਧਰ ਤੇ, ਪਰਮਾਤਮਾ ਬਸ ਕੋਈ ਕਰੀ ਜਾਂਦਾ ਗਾ।
ਹੂੰ। ਹਾਂ
ਹੁਣ ਤਾਂ ਉਹਦੇ ਅੱਖਾਂ ਨੂੰ ਵਾਂਗੂ ਸਾਰੇ ਪਾਸੇ ਹੀ ਹਾਲਾਤ ਨੇ।
ਹਾਂ, ਇਹੀ ਬਾਈ ਐਸੀ ਆ ਗਈ ਪੁੱਤ, ਬਾਈ ਐਸੀ ਆ ਗਈ।
ਹੂੰ। ਹੁਣ ਪਤਾ ਲੱਗਦਾ ਨਾ ਵੀ ਕਿਵੇਂ ਕੰਮ ਕਰਦੀ ਆ।
ਹਾਂ
ਹੂੰ। ਤੇ ਇੱਕ ਆਪਾਂ ਨੂੰ ਇੱਕ ਐਂ ਆ, ਮੈਂ ਜਿਹੜਾ ਮੈਂ ਤੈਨੂੰ ਕਾਗਜ਼ ਆਖੇ ਸੀਗੇ, ਉਹ ਜ਼ਮੀਨ ਵਾਲੇ ਸੀਗੇ, ਉਹ ਤਾਂ ਮੈਂ ਹਾਂ ਉਹ ਤਾਂ ਮੈਂ ਦੱਸਿਆ ਨੀਗਾ, ਆਪਣੀਆਂ ਫਰਦਾ ਫੁਰਦਾ ਸੀਗੀਆਂ ਤੇ ਉਹ ਆਪਾਂ ਦੋ ਕਨਾਲਾਂ ਹੀ ਰਹਿੰਦੀਆਂ ਤੇ ਆਪਾਂ ਕਰਵਾਈ ਆਵਾਂਗੇ।
ਹਾਂ। ਉਹ ਪਏ ਐ ਟਰੰਕ 'ਚ ਮੇਰੇ। ਹੂੰ ਹੂੰ। ਆਪਾਂ ਚੱਕ ਲਿਆਵਾਂਗੇ ਦੋਨੇ ਮਾਂ ਪੁੱਤ ਜਾ ਕੇ, ਘਰੋਂ ਕੱਢ ਲਿਆਵਾਂਗੇ ਪੁੱਤ ਪੇਟੀ ਚੋਂ।
ਹਾਂ ਹਾਂ। ਤੇ ਨਾ ਨਾ, ਆਪਾਂ ਨੂੰ ਤਾਂ ਕੀ ਬੋਲੂਗੀ।
ਤੇਰੇ ਨਾਲ ਤਾਂ ਨਹੀਂ ਮੈਨੂੰ ਕੁਛ ਬੋਲਦੀ? ਹਾਂ, ਤੂੰ ਮੇਰੇ ਕੋਲੇ ਖੜ ਜੀ, ਮੈਂ ਕੱਢ ਲੂੰਗੀ।
ਹੂੰ ਹੂੰ।
ਹਾਂ
ਤੇ ਉਹ ਮੁੜ ਕੇ ਐਂ ਕਦੇ ਐਂ ਕਹਦੇ ਕਹਦੇ ਮੈਂ ਤਾਂ ਕੱਢਣ ਨਹੀਂ ਦਿੰਦੀ, ਕਿਉਂ ਤੇਰੇ ਆ ਉਹ ਸਾਰੇ ਤੇਰੇ ਹੱਥ 'ਚ ਹੀ ਆ।
ਹਾਂ, ਮੇਰੀ ਪੇਟੀ 'ਚ ਕੌਣ ਹੱਥ ਲਾਉਣੋਂ ਹਟਾ ਦੂਗਾ?
ਹਾਂ।
ਹਾਂ।
ਤੇ ਮੈਂ ਕਹਿੰਦਾ ਆਪਾਂ ਅੱਜ ਹੀ ਚੱਲੀਏ।
ਵਗ ਚੱਲਦੇ ਆ, ਵਗ ਚੱਲਦੇ,
ਹੂੰ। ਆਪਾਂ ਕਾਗਜ਼ ਕੱਢ ਲਈਏ, ਕਾਗਜ਼ ਕੱਢ ਕੇ ਤੇ ਆਪਾਂ ਪਟਵਾਰੀ ਕੋਲੇ ਬਾਅਦ ਚਲਾਂਗੇ।
ਕੱਢ ਲਿਆਵੇਂ। ਹਾਂ, ਉਹ ਤਾਂ ਚਾਰ ਬੰਦੇ ਵੀ ਕਹਿ ਦੇਣਗੇ ਵੀ ਭਾਈ ਬੁੜੀ ਦੀ ਪੇਟੀ ਹੈ, ਇਹਦੀ ਮਾਂ ਨੇ ਦਿੱਤੀ ਹੈ, ਇਹਦਾ ਤਾਂ ਕੋਈ ਤਅੱਲਕ ਨਹੀਂ।
ਹੂੰ ਹੂੰ ਹੂੰ। ਜਮਾ।
ਜੇ ਆਪਾਂ ਉਹਦੀ ਪੇਟੀ ਦੇ ਹੱਥ ਲਾਈਏ ਫਿਰ ਤਾਂ ਆਪਾਂ ਕਸੂਰਵਾਰ ਹਾਂ।
ਹਾਂ ਹਾਂ, ਜਮਾ
ਊਂ ਤਾਂ ਫਿਰ ਆਪਾਂ ਕਸੂਰਵਾਰ ਨਹੀਂ, ਆਪਾਂ ਹੱਕ ਤੇ ਖੜਦੇ ਹਾਂ ਆਪਦੇ ਤੇ।
ਜਮਾ ਜਮਾ। ਉਹ ਕਾਗਜ਼ ਤਾਂ ਜ਼ਰੂਰ ਕੱਢ ਕੇ ਲਈਏ। ਪਰਮੀਤ ਕਿੱਥੇ ਆ?
ਮੈਨੂੰ ਲੱਗਦਾ ਬਾੜੇ ਗਈ ਸੀਗੀ ਪਸ਼ੂਆਂ ਨੂੰ ਅਦਲੀ ਬਦਲੀ ਜੀ ਕਰਨ, ਕਹਿੰਦੀ ਸੀ ਪਾਣੀ ਪੂਣੀ ਪਿਆ ਆਉਣੀ ਆ ਮੈਂ।
ਅੱਛਾ, ਉਹਨੂੰ ਤਾਂ ਆਪਾਂ ਕੀ ਦੱਸਣਾ, ਆਪਾਂ ਜਾ ਹੀ ਆਵਾਂਗੇ ਹਨਾ।
ਆਪਾਂ ਜਾ ਆਵਾਂਗੇ। ਹਾਂ, ਚੱਲ ਵੜਦੇ।
ਤੇ ਆਪਾਂ ਫਿਰ ਕਾਗਜ਼ ਤੋਂ ਬਿਨਾਂ ਆਪਾਂ ਨੂੰ ਉੱਥੇ ਰਜਿਸਟਰੀ ਵੀ ਨਹੀਂ ਹੋਣੀ ਉਹਦੀ।
ਉਹ ਫਿਰ ਪਹਿਲਾਂ ਤਾਂ ਸਬੂਤ ਲੈਣਗੇ ਪੁੱਤ, ਸਬੂਤ ਲੈ ਕੇ ਫਿਰ ਆਪਣੇ ਕਾਗਜ਼ ਭਰਨਗੇ।
ਹੂੰ। ਫਿਰ ਕਚਹਿਰੀਆਂ 'ਚ ਆਪਾਂ ਪਹਿਲਾਂ ਸਾਰਾ ਰਜਿਸਟਰੀ ਵਗੈਰਾ ਕਰਵਾ ਲਾਂਗੇ, ਕੱਲ੍ਹ ਨੂੰ ਕਾਗਜ਼ ਪਹਿਲਾਂ ਕਰਵਾ ਲਾਂਗੇ, ਮੌਕੇ ਤੈਨੂੰ ਲੈ ਜੂ ਮੈਂ।
ਹੂੰ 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 ਹੂੰ।
ਤੇ ਉੱਥੇ ਗਰਮੀ ਵਾਲੀ, ਬੱਤੀ ਇੱਥੋਂ ਬੈਠਾ ਨਹੀਂ ਜਾਣਾ।
ਹੋਰ ਇੱਕ ਬਾਹਲਾ ਹੀ ਉੱਥੇ ਤਰਬਾ।
ਹੂੰ। ਤਹਿਸੀਲਦਾਰ ਬਾਕੀ ਨਾ ਸ਼ਾਮ ਨੂੰ ਬਹਿੰਦਾ ਗਾ, ਗਰਮੀ ਕਰਕੇ ਜ਼ਿਆਦੇ।
ਹਾਂ ਹਾਂ ਹਾਂ।
ਦੁਪਹਿਰ ਤਾਂ ਦੋ ਤਿੰਨ ਘੰਟੇ ਫਿਰ ਛੁੱਟੀ ਹੋ ਜਾਂਦੀ ਹੈ, ਕਰਦੇ ਘੱਟ ਆ ਕੰਮ ਉਹ।
ਹੂੰ
ਉਹ ਲੱਜਤ ਆ ਗਈ, ਹੁਣ ਪਤਾ ਲੱਗਦਾ ਕੰਮ ਕਰਦੀ ਦਾ।
ਹੂੰ।
ਹੈਂ, ਤੁਰੀ ਫਿਰਦੀ ਹੁਣ ਗੋਹਾ ਸਿੱਟਦੀ ਕਿਤੇ ਤੇਥੋਂ ਗੋਲੀ ਲਾ ਰੱਖੀ ਤੂੰ।
ਇਹ ਤਾਂ ਹੈ। ਹੋਰ ਬਾਹਲਾ।
ਚਲੋ ਮੈਂ ਜਾ ਕੇ ਆਉਣਾ ਫਿਰ, ਤੇ ਬਹਿ ਜਾਓ, ਕੋਈ ਗੱਲ ਨੀ, ਮੈਂ ਪਾਣੀ ਪੀ ਲਾਂ, ਫਿਰ ਆਪਾਂ ਚੱਲਦੇ ਆਂ।
ਚੰਗਾ। ਮਨਜੀਤ ਚੱਲ ਗਏ?
ਆਏ ਬੇਬੇ, ਚਲੋ ਫਿਰ ਚੱਲੀਏ। ਆਇਆ ਜੀ, ਉਹ ਸਾਹਮਣੇ ਕਮਰੇ 'ਚ ਹੀ ਆ।
ਲੈ ਆਉਂਦੇ ਆ ਦੋਨੇ ਜਣੇ ਇੱਕਾ ਕਰੀ ਚੱਕ ਲੈਂਦੇ
ਹਾਂ ਹਾਂ, ਵੱਡੇ ਕਮਰੇ ਚ ਇੱਧਰਲੇ ਚ,
ਕਾਹ ਚ ਉੱਥੇ
ਆ ਮੂੰਹ ਜਿੱਧਰ ਕਿੱਧਰ ਨੂੰ,
ਟਰੰਕ ਚ।
ਟਰੰਕ 'ਚ
ਹੂੰ ਹੂੰ।
ਕਿੱਧਰ ਆਉਂਦੇ ਆ ਮੂੰਹ ਚੱਕੀ। ਹਾਂ ਬਾਈ, ਕਿੱਧਰ ਆ?
ਬੇਬੇ, ਟਰੰਕ 'ਚ ਕੋਈ ਕ- ਕਾਗਜ਼ ਸੀਗੇ।
ਸਿੱਧੇ ਹੀ ਕਮਰੇ ਨੂੰ ਹੋਈ ਜਾਂਦੇ ਹੋ ਤੁਸੀਂ।
ਤੂੰ ਕਮਰਾ ਕਿੱਥੋਂ ਲਈ ਹੈ?
ਲੈ ਹੁਣ ਤਾਂ ਮੇਰਾ ਹੀ ਆ, ਤੂੰ ਤਾਂ ਮਹੀਨਾ ਹੋ ਗਿਆ ਜਾ ਕੇ ਉੱਧਰ ਬੈਠੀ ਨੂੰ।
ਹਾਂ, ਜਾਣਾ ਨਹੀਂ ਤਾਂ ਧੱਕੇ ਦੇ ਦੇ ਨਹੀਂ ਕੱਢਿਆ।
ਧੱਕੇ ਦੇ ਨਹੀਂ ਕੱਢਿਆ, ਕੰਮ ਦਾ ਜਵਾਬ ਦਿੱਤਾ ਸੀ ਫਿਰ ਹੋਰ ਮੈਂ ਮੈਥੋਂ ਤਾਂ ਕੋਈ ਨਹੀਂ ਬੇਲੀ ਨੂੰ ਰੋਟੀਆਂ ਦਿੱਤੀਆਂ ਜਾਂਦੀਆਂ।
ਹਾਂ, ਤੇ ਕੰਮ ਹੋਰ ਤੇਰਾ ਪਿਓ ਕਰਦਾ ਸੀ ਕਿ ਤੇਰੀ ਮਾਂ ਕਰਦੀ ਸੀ? ਕੰਮ ਤਾਂ ਮੈਂ ਕਰਦੀ ਸਾਰਾ, ਤੇ ਖਵਾ ਕੇ ਰੋਟੀਆਂ ਵੀ ਤੈਨੂੰ ਪਕਾ ਕੇ ਖਵਾਉਂਦੀ ਸੀ।
ਹੁਣ ਤਾਂ ਜਵਾਬ ਦੇਣ ਲੱਗ ਗਈ ਸੀ ਨਾ, ਹੁਣ ਮੈਂ ਬੇਲੀ ਨੂੰ ਕਿੱਥੇ ਖਵਾਉਂਦੀ?
ਹਾਂ, ਤੇ ਵਿਹਲੀ ਨੂੰ ਖਵਾਉਂਦੀ ਸੀ, ਮੈਂ ਹੁਣ ਵਿਹਲੀ ਖਾਂਦੀ ਆ ਵਧੀਆ ਆਰਾਮਦਾਰੀ ਨਾਲ।
ਖਾਈ ਜਾ ਫਿਰ, ਮੇਰੀ ਪੇਟੀ ਨੂੰ ਹੱਥ ਨਾ ਲਾ ਨਾਲ।
ਹਾਂ, ਨਾ ਤੇਰੀ ਪੇਟੀ ਨੂੰ ਮੈਂ ਕੋਈ ਹੱਥ ਨਹੀਂ ਲਾਉਂਦੀ, ਮੇਰੀ ਮਾਂ ਪਿਓ ਦੀ ਦਿੱਤੀ ਹੋਈ ਪੇਟੀ ਹੈ, ਮੈਂ ਉਹਨੂੰ ਹੱਥ ਲੈਣੀ।
ਹੋ ਸਕਦਾ ਕੋਈ ਕਾਗਜ਼ ਪੱਤਰ।
ਹੁਣ ਤਾਂ ਮੇਰੇ ਕੋ ਹੀ ਆ ਇਹ,
ਹਾਂ, ਤੇਰੀ ਕਿਵੇਂ ਸੁਹਾਈ ਲੱਗਦੀ ਹੈ ਪੇਟੀ ਦੀ? ਤੇਰੀ ਮਾਂ ਨੇ ਦਿੱਤੀ ਹੈ ਇਹ, ਮੇਰੇ ਪੇਕਿਆਂ ਨੇ ਦਿੱਤੀ ਹੈ।
ਸਾਰਾ ਕੁਝ ਮੇਰਾ ਹੀ ਆ, ਜਦੋਂ ਘਰ ਮੇਰਾ ਇਹ ਘਰ ਤਾਂ ਹੁਣ ਮੇਰਾ ਹੀ ਆ ਇਹ।
ਹਾਂ, ਤੈਨੂੰ ਕਰੂੰਗੀ ਆਨੇ ਥਾਂ।
ਤੂੰ ਤਾਂ ਬਹਿ ਗਈ ਉਧਰ ਜਾ ਕੇ,
ਹਾਂ, ਮੈਂ ਜਵਾਕ ਦੇ ਮੂੰਹ ਨੂੰ ਚੁੱਪ ਕਰੀ ਫਿਰਦੀ ਆ, ਮੈਂ ਜਵਾਕਾਂ ਦਾ ਫਰਕ ਪੈ ਜੂ ਆਪਸ ਨੇ ਭਾਈਆਂ ਦਾ।
ਬਹਿ ਗਈ ਤੂੰ ਤਾਂ ਉਧਰ ਜਾ ਕੇ। ਹੁਣ
ਹਾਂ, ਬੈਠਾ ਨਾ ਨਾ ਇਹ ਕੱਢਤਾ ਨਾ ਇੱਕ ਜਾ ਕੇ ਬਹਿ ਗਈ।
ਜਦੋਂ ਜੀ ਕਰਦਾ ਉਦੋਂ ਹੀ ਆ ਜਾਂਦੇ ਆ ਮੂੰਹ ਚੱਕ ਕੇ, ਉਹਦੇ ਲੈ ਜਾਂਦੇ ਕਾਗਜ਼
ਹਾਂ, ਆਊਗਾ।
ਮੂੰਹ ਗੱਲ ਗੱਲ ਮੂੰਹ ਦੀ ਨਹੀਂ ਗੀ
ਚੱਕ ਕੇ,
ਹਾਂ,
ਇਹ ਬੇਬੇ ਦਾ ਪਹਿਲਾਂ, ਬਾਅਦ ਚ ਤੂੰ ਆਈ ਆ, ਪਹਿਲਾਂ ਬੇਬੇ ਦਾ ਘਰ ਸੀ ਇਹ।
ਫਿਰ ਉਹਦੇ ਕਾਗਜ਼ ਦਿੰਦੇ ਨੀ ਤੈਨੂੰ, ਉਹਦੇ ਲੈ ਜਾਂਦੇ ਚੱਕ ਕੇ।
ਤੇਰੇ ਨੀ ਮੂੰਹ ਲੱਗਿਆ, ਤੂੰ ਬਿਨਾਂ ਮੂੰਹ ਤੋਂ ਫਿਰਦੀ ਆ, ਤੂੰ ਜਵਾਕ ਨੂੰ ਪੁੱਠਾ ਸਿੱਧਾ ਬੋਲਦੀ ਆ, ਸਾਲੀ ਲੱਗਦੀ ਆ ਸਾਡੀ, ਤੂੰ ਫੜ ਕੇ ਘੁਮਾ ਦੂੰ।
ਆਹੋ, ਚੱਲ ਬੇਬੇ, ਕਿਉਂ ਤੂੰ ਬਲੱਡ ਨਾ ਵਧਾ, ਚੱਲ
ਹੁਣ ਤੁਸੀਂ ਕਿਹਨੂੰ ਪੁੱਛ ਕੇ ਅੰਦਰ ਵੜੇ ਹੋਗੇ? ਆਪ ਤਾਂ ਉਧਰ ਵੜਨ ਨਹੀਂ ਦਿੰਦੇ ਘਰੇ, ਮੇਰੇ ਘਰੇ ਕਿਹਨੂੰ ਪੁੱਛ ਕੇ ਆਏ ਸੀ?
ਹਾਂ।
ਆ ਯਾਰ।
ਪਤਾ ਨਹੀਂ ਕਾਹਦੇ ਕਾਗਜ਼ ਲੈ ਗਏ ਚੱਕ ਕੇ, ਮੈਂ ਤਾਂ ਕਮਲੀ ਰਹਿ ਜਾਂਦੀ ਹੈਗੀ। ਉਹਦੇ ਮੈਂ ਗਈ ਸੀ ਘਰੇ ਮਗਰ ਦੇਖਣ, ਭੇਤ ਮੈਨੂੰ ਉਹਦੇ ਵੀ ਨਹੀਂ ਆਇਆ ਵੀ ਇਹ ਕਿਹੜੇ ਕਾਗਜ਼ਾਂ ਦੀ ਗੱਲ ਕਰਦੇ ਸੀ, ਤੇ ਅੱਜ ਵੀ ਪਤਾ ਹੀ ਨਹੀਂ ਲੱਗਿਆ ਕਿਹੜੇ ਕਾਗਜ਼ ਜੇ ਕੱਢ ਕੇ ਲੈ ਗਏ ਟਰੰਕ ਚੋਂ। ਮੈਂ ਕਿਹੜਾ ਕਮਲੀ ਨੇ ਉਹਦੇ ਦਾ ਟਰੰਕ ਫਰੋਲ ਕੇ ਦੇਖਿਆ, ਨਹੀਂ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕਾਹਦੇ ਕਾਗਜ਼ ਆ। ਹੁਣ ਮੈਨੂੰ ਦੇਖਦੀ ਆਂਗੀ, ਮੈਂ ਕਰਨਾ ਪਊ ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪਊਗੀ ਬੇਬੇ ਨੂੰ ਇੱਧਰ ਲੈ ਕੇ ਆਉਣ ਦੀ। ਹੋ ਸਕਦਾ ਕੋਈ ਇਹਦੀ ਹੋਰ ਜਾਇਦਾਦ ਪਈ ਹੋਵੇ ਜਾਂ ਕੋਈ ਜ਼ਮੀਨ ਹੀ ਪਈ ਹੋਵੇ। ਮੈਂ ਐਂ ਕਰਦੀ ਆ, ਗਾਈ ਦੇ ਡੈਡੀ ਨੂੰ ਕਰਦੀ ਆ ਫੋਨ ਵੀ ਬਾਈ ਤੇ ਬੇਬੇ ਦੋਨੇ ਆਏ ਸੀਗੇ ਤੇ ਵੀ ਟਰੰਕ ਚੋਂ ਨਾ ਕਾਗਜ਼ ਕੱਢ ਕੇ ਲੈ ਕੇ ਗਏ ਹੈਗੇ। ਫਿਰ ਉਹ ਪਤਾ ਕਰੂਗਾ ਵੀ ਕਾਹਦੇ ਕਾਗਜ਼ ਆ। ਜੇ ਕਿਸੇ ਕੰਮ 'ਚ ਹੋਏ ਫਿਰ ਮੈਨੂੰ ਆਪ ਨੂੰ ਹੀਲਾ ਕਰਨਾ ਪਊ ਕੋਈ ਨਾ ਕੋਈ, ਫਿਰ ਆਪ ਹੀ ਸਕੀਮ ਲਾਉਂਗੀ ਕੋਈ। ਐਂ ਤਾਂ ਮੈਂ ਉਹਨਾਂ ਨੇ ਸਾਰਾ ਕੁਝ ਜਾਣ ਨਹੀਂ ਦਿੰਦੀ, ਜਦੋਂ ਮੈਂ ਪਹਿਲਾਂ ਨਹੀਂ ਕੁਛ ਛੱਡਿਆ ਉਹਨਾਂ ਨੂੰ।
ਹੈਲੋ, ਹਾਂਜੀ, ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦੀ ਸੀ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਇੱਕ ਤਾਂ ਬਾਈ ਆਇਆ ਸੀ, ਨਾਲ ਬੇਬੇ ਆਈ ਸੀ, ਤੇ ਪਤਾ ਨਹੀਂ ਕੀ ਕੋਈ ਇਹਨਾਂ ਦੇ ਨਾ ਕੋਈ ਗੱਲ ਦਾ ਦਿਮਾਗ 'ਚ ਚੱਲੀ ਜਾਂਦੀ ਹੈ, ਕਾਗਜ਼ ਜਿਹੇ ਲੈ ਕੇ ਗਏ ਟਰੰਕ 'ਚੋਂ ਕੱਢ ਕੇ। ਆਪਾਂ ਨੂੰ ਤਾਂ ਪਤਾ ਨਹੀਂ ਲੱਗਿਆ ਉਹ ਗੱਲ ਦਾ। ਉਹਦੇ ਵੀ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਕਾਗਜ਼ ਦੀ ਕੋਈ ਗੱਲ ਪੁੱਛਦੇ ਫਿਰਦੇ ਸੀਗੇ। ਮੈਂ ਮਗਰ ਗਈ ਉੱਥੇ ਘਰੇ ਪੁੱਛਣ, ਇਹਨਾਂ ਨੇ ਉੱਥੋਂ ਮੈਨੂੰ ਲੜ ਲੁੜ ਕੇ ਘਰੋਂ ਫੇਰ ਭੇਜਤਾ। ਮੈਨੂੰ ਗੱਲ ਹੀ ਨਹੀਂ ਸਮਝ ਆਈ ਉਹਦੇ ਦੀ। ਤੇ ਅੱਜ ਫੇਰ ਉਹ ਟਰੰਕ ਚੋਂ ਲੈ ਕੇ ਗਏ ਆ ਜਿਹੜਾ ਉਹ ਚਿੱਟਾ ਜਿਹਾ ਲਿਫਾਫਾ ਜਿਹਾ ਪਿਆ ਸੀ। ਮੈਨੂੰ ਕਾਗਜ਼ ਉਹ 'ਚ ਵਾਹਵਾ ਲੱਗੇ, ਤੇ ਉਹ ਕਾਗਜ਼ਾਂ ਦੀ ਆਪਾਂ ਪੜਤਾਲ ਕਰੀਏ ਵੀ ਕਾਹਦੇ ਕਾਗਜ਼ ਆ ਉਹ, ਕੀ ਲੈਣ ਆਏ ਸੀਗੇ। ਹਾਂ, ਜੇ ਤਾਂ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਜਾਓ ਹੁਣੇ ਐਸੇ ਵਕਤ, ਨਹੀਂ ਫਿਰ ਮੈਂ ਤਾਂ ਕੋਈ ਹਿੱਲਾ ਕਰਨਾ ਹੀ ਪਊਗਾ ਮੈਨੂੰ ਤਾਂ। ਠੀਕ ਆ, ਚੱਲ ਕੋਈ ਨਾ, ਫਿਰ ਮੈਂ ਜਾਨੀ ਆ ਪਹਿਲਾਂ। ਕੋਈ ਨਾ, ਮੈਂ ਜਾ ਕੇ ਆਉਣੀ ਆ ਫਿਰ, ਹੁਣੀ ਜਾਨੀ ਆਗੀ ਫਿਰ, ਹੁਣੀ ਕਾਗਜ਼ ਲੈ ਕੇ ਗਏ ਉਹ, ਮਗਰ ਹੀ ਜਾਨੀ ਆ ਉਹਨਾਂ ਦੇ। ਚਲੋ ਠੀਕ ਆ।
ਲੈ ਬੇਬੇ, ਬਾਹਲਾ ਵਧੀਆ ਕੀਤਾ ਤੂੰ ਕਾਗਜ਼ ਚੱਕ ਲਿਆ।
ਆਏ ਨਹੀਂ ਲੋਟ ਆਉਂਦੀ ਸੀ ਇਹ।
ਤੇ ਜੇ ਬਾਈ ਹੁੰਦਾ ਫਿਰ ਲੜਾਈ ਹੋ ਜਾਂਦੀ।
ਬਾਈ ਨਹੀਂ ਸੀ ਕੁਛ ਕਹਿੰਦਾ। ਨਹੀਂ ਨਹੀਂ, ਜੋ ਤੁਹਾਡਾ ਭਾਈਆਂ ਭਾਈਆਂ ਦਾ ਫਰਕ ਨਹੀਂ ਹੈਗਾ।
ਬਹਿ ਜਾ, ਕੋਈ ਗੱਲ ਨਹੀਂ, ਆਪਾਂ ਕਰ। ਹੂੰ।
ਨਹੀਂ ਨਹੀਂ,
ਕਿੱਧਰ ਭੱਗ ਗਏ ਸੀ ਤੁਸੀਂ?
ਅਸੀਂ ਤਾਂ ਕਾਗਜ਼ ਹੀ ਲੈਣ ਗਏ ਸੀ ਉੱਧਰਲੇ ਮਨਪ੍ਰੀਤ ਦੇ ਘਰੋਂ।
ਉਹਨਾਂ ਦੇ ਘਰੇ ਭੱਗ ਗਏ ਸੀ?
ਹੋਰ
ਮੈਂ ਉਧਰ ਸਬਜ਼ੀ ਤੋੜਨ ਲੱਗੀ, ਮੇਰੇ ਆਉਂਦੇ ਨੂੰ ਘਰੇ ਕੋਈ ਵੀ ਨਾ।
ਫਿਰ ਸਾਨੂੰ ਐ ਹੋਇਆ ਵੀ ਹੁਣ ਚ- ਲਿਆਉਣੇ ਹੈਗੇ ਤੇ ਤੜਕੇ ਫਿਰ ਆਪਾਂ ਜ਼ਮੀਨ ਦਾ ਕਰਾਂਗੇ ਹੱਲ ਕੋਈ।
ਅੱਛਾ, ਤੇ ਫਿਰ ਬੋਲੀ ਨੀ ਕੁਛ?
ਬਥੇਰੀ ਬੋਲੀ ਹੈ ਬੇਬੇ ਨੇ, ਲਾਤੀ।
ਕਿਉਂ, ਕੀ ਮੈਂ ਕੀ ਬੋਲਦੀ ਸੀ?
ਬੋਲਦੀ ਕਹਿੰਦੀ ਮਤੀ ਮੈਂ ਮੇਰੀ ਪੇਟੀ ਨੂੰ ਹੱਥ ਨਾ ਲਾਇਓ ਐ ਕਿ।
ਕਿਉਂ, ਬੇਬੇ ਦੀ ਪੇਟੀ ਆ, ਉਹਦੀ ਪੇਟੀ 'ਚ ਕੀ ਆ?
ਕਹਿੰਦੀ ਮੇਰੀ ਬਣ ਗਈ ਹੁਣ ਤੂੰ।
ਆਇਆ ਕਿਵੇਂ ਬਣ ਗਈ ਪੇਟੀ ਉਹਦੀ ਕਦੇ?
ਮੈਂ ਪਹਿਲਾਂ ਘਰ ਬੇਬੇ ਦਾ ਹੀ।
ਬੇਬੇ ਤੇਰੀ ਪੇਟੀ ਲਿਆਉਣ ਵਾਲੀ ਹੈ ਸੱਚ, ਚੱਕ ਕੇ ਮੇਰੇ ਤਾਂ ਗੱਲ ਨਹੀਂ ਯਾਦ ਆਈ ਸੀਗੀ। ਫਿਰ ਸੁਣਾਈਆਂ ਨੀ ਬੇਬੇ ਤੂੰ?
ਬਥੇਰੀਆਂ ਮੈਂ ਫੜ ਕੇ ਬਾਂਹ ਕਮਾਤੀ।
ਹਾਂ, ਮੈਂ ਆਪਣੀ ਚੀਜ਼ ਚੱਕ ਸਕਦੀ ਆ ਕਹਦੇ।
ਹੂੰ ਹੂੰ
ਕਹਿੰਦੀ ਕਾਗਜ਼ ਕਿਵੇਂ ਲੈ ਜਾਊਂਗਾ? ਮੈਂ ਕਿਹਾ ਹੀ ਲੈ ਕੇ ਜਾਵਾਂ ਇਹ ਤਾਂ ਮੈਂ ਤਾਂ
ਹਾਂ,
ਤੂੰ ਕੌਣ ਆ? ਕਹਿੰਦੀ
ਜਵਾਨ।
ਨਹੀਂ ਉਹ ਬੇਬੇ ਦਾ ਟਰੰਕ ਆ, ਬੇਬੇ ਦੀ ਪੇਟੀ ਆ, ਬੇਬੇ ਕੁਛ ਮਰਜ਼ੀ ਕੱਢ ਸਕਦੀ।
ਮੈਂ ਹਟਾਉਣ ਵਾਲੀ। ਮੈਂ ਮੈਂ ਪੇਟੀ ਚ ਆਪਦੀ ਚ ਕੁਛ ਕਰ ਸਕਦੀ ਹਾਂ, ਕੁਛ ਚੱਕ ਸਕਦੀ ਹਾਂ।
ਹਾਂ, ਠੀਕ ਹੈ ਗੱਲ।
ਕਹਿੰਦੀ ਮਹੀਨਾ ਹੋ ਗਿਆ ਉਧਰ ਗਈ ਨੂੰ, ਮੈਂ ਨਾ ਕੱਢਦੀ।
ਹੂੰ।
ਹਾਂ
ਹੁਣ ਨੀ ਬੁੜੀ ਆਉਂਦੀ, ਜੇ ਤੈਨੂੰ ਐ ਹੋਊ ਬੁੜੀ ਆ ਜੂ ਮੈਨੂੰ ਪਕਾ ਕੇ ਦੇ ਦੂਗੀ ਖਾਣ ਨੂੰ, ਹੁਣ ਨੀ ਦਿੰਦੀ।
ਹਾਂ ਹਾਂ ਹਾਂ, ਠੀਕ ਹੈ ਗੱਲ।
ਉਹ ਭਾਵੜੀ ਗਈ।
ਹੂੰ।
ਮੈਂ ਸੁਣਾ ਕੇ ਸੀ ਭੱਜੇ ਮਾਮਾ ਹੈ ਤਾਂ ਲੜਦੀ ਸੀ, ਇਹ ਮੈਨੂੰ ਖਿੱਚ ਲਿਆ, ਕਹਿੰਦਾ ਬੀਬੀ ਆ ਜਾ।
ਸੜੇ ਜੀ। ਬੇਬੇ, ਇੱਕ ਦਿਨ ਸੱਚ ਤੇਰੀ ਪੇਟੀ ਵੀ ਲਿਆਉਣ ਵਾਲੀ ਹੈ ਚੱਕ ਕੇ, ਨਾਲੇ ਟਰੰਕ।
ਲਿਆਵਾਂਗੇ, ਉਹ ਤਾਂ ਚੱਕਦਾ ਸੀ, ਚੱਕਦਾ ਸੀ ਮਨਜੀਤ ਅੱਜ।
ਹਾਂ, ਫਿਰ ਚੱਕ ਲਿਆਉਂਦੇ ਟਰੰਕ ਤਾਂ ਚੱਕ ਲਿਆਉਂਦੇ।
ਮੈਂ ਕਹਿੰਦਾ ਚੱਲ ਕੋਈ ਨੀ, ਫੇਰ ਲੈ ਜਾਂਗੇ। ਮੈਂ ਕਿਹਾ ਉਹ ਹੀ ਮੈਂ ਕਿਹਾ ਚੱਲ ਪਿਆ ਹੈਗਾ, ਐਂ ਕੀ ਹੁੰਦਾ ਹੈਗਾ, ਫੇਰ ਚੱਕ ਲਿਆਵਾਂਗੇ ਕੋਈ ਨੀ।
ਕਿਉਂ, ਕਾਹਤੋਂ ਨਹੀਂ ਲਿਆਏ ਚੱਕ ਕੇ ਟਰੰਕ? ਬੇਬੇ, ਕਾਹਦੇ ਵਾਸਤੇ ਛੱਡਣਾ ਆਪਦਾ ਸਮਾਨ ਉੱਥੇ ਤਾਂ?
ਹੋਰ ਮੈਂ ਆਪਦੀ ਮੇਰ ਹੈ ਭਾਈ, ਮੇਰ ਮਾਂ ਪਿਓ
ਹਾਂ,
ਉਹ ਜਿੰਦਾ ਲੱਗਿਆ ਹੋਇਆ, ਐਂ ਤਾਂ ਕੀ ਹੁੰਦਾ ਉੱਥੇ?
ਨੂੰ ਤਾਂ ਐਂ ਤਾਂ ਐਂ ਤਾਂ ਉੱਧਰ ਦੇ ਕਾਗਜ਼ ਪਏ ਸੀ, ਉਹਨੇ ਕਿਹੜਾ ਫਰੋਲਾ ਫਰਾਲੀ ਕਰੀ ਹੈ।
ਕਹਿੰਦਾ ਟਰੰਕ। ਹਾਂ,
ਨਹੀਂ ਫਿਰ ਬੇਬੇ ਦੀ ਪੇਟੀ ਨਾਲ ਕੀ ਹੈਗਾ, ਜਦੋਂ ਬੇਬੇ ਨੂੰ ਨਹੀਂ ਰੋਟੀ ਦੇ ਸਕੀ, ਬੇਬੇ ਨੂੰ ਤਾਂ ਘਰੇ ਦਸ ਮਿੰਟ ਨਹੀਂ ਰੱਖ ਸਕੀ ਉਹ।
ਉਹ ਚੱਕ ਲਿਆ ਮੈਂ, ਕੋਈ ਗੱਲ ਨੀ।
ਚੱਕ ਲਿਆ ਮੈਂ ਕੋਈ ਨੀ।
ਹੀਟ ਦੁਪਹਿਰੇ ਕੱਢੀ ਹੈ ਬੇਬੇ।
ਕਹਿੰਦੀ ਤੂੰ ਆਈ ਨੀ, ਮਹੀਨਾ ਹੋ ਗਿਆ। ਮੈਂ ਤੂੰ ਨਾ ਫੜ ਕੇ ਬਾਂਹ ਕਰੂੰ ਕੱਢ ਲਈ।
ਹਾਂ, ਕੱਢੀਆਂ ਕਹਿੰਦੇ ਕੱਪੜੇ ਦੇ ਕੇ, ਤਾਂ ਆਪਦੀ ਪੇਟੀ ਦੇ ਟਰੰਕ ਚੱਕ ਕੇ ਲਿਆ ਬੇਬੇ ਇੱਧਰ।
ਹੂੰ ਹੂੰ।
ਆਊਗੀ ਲਾਜ਼ਮੀ ਬੇਬੇ ਉਹ।
ਲੈਣ
ਹਾਂ, ਆਊਗੀ ਲਾਜ਼ਮੀ।
ਕਿਵੇਂ ਬਈ ਪਰਮਜੀਤ?
ਆ
ਮੈਂ ਤਾਂ ਠੀਕ ਆ, ਤੂੰ ਆਪਦਾ ਇਲਾਜ ਕਰਾ ਲੈ। ਤੂੰ ਕੀ ਲੈਣ ਆਈ ਆ ਸਾਡੇ ਘਰੇ ਹੁਣ?
ਕਿਉਂ, ਮੈਨੂੰ ਕੀ ਹੋਇਆ? ਮੈਂ ਵੀ ਚੰਗੀ ਭਲੀ ਆ।
ਚੰਗੀ ਭਲੀ ਐ ਤੂੰ, ਸਾਨੂੰ ਤਾਂ ਲੱਗਦੀ ਨਹੀਂ ਤੂੰ ਚੰਗੀ ਭਲੀ ਐ।
ਮੈਂ ਤਾਂ ਉਹ ਕਾਗਜ਼ ਪੁੱਛਣ ਆਈ ਸੀ ਬੇਬੇ ਵਰਗੇ ਕਾਗਜ਼ ਕਾਹਦੇ ਲਏ ਹੈਗੇ?
ਬੇਬੇ ਦੀ ਆਪਦੀ ਪੇਟੀ ਚੋਂ ਚੀਜ਼ ਲਿਆਈ ਐ, ਬੇਬੇ ਕੁਛ ਮਰਜ਼ੀ ਲਿਆ ਸਕਦੀ ਆ।
ਪੁੱਛ ਤਾਂ ਸਕਦੇ ਹੈਗੇ।
ਕੀ ਪੁੱਛ ਸਕਦੀ ਐ ਤੂੰ? ਤੇਰਾ ਤਾਂ ਕੋਈ ਰੋਲ ਹੀ ਨਹੀਂ ਪੁੱਛਣ ਦਾ।
ਤੇਰਾ ਤਾਂ ਬਈ ਕੋਈ ਹੱਕ ਹੀ ਨਹੀਂ ਇਹ 'ਚ, ਕੁਛ ਮਰਜ਼ੀ ਰੱਖੇ ਬੇਬੇ ਦਾ।
ਹੱਕ ਤਾਂ ਨਹੀਂ ਹੈਗਾ ਬਈ, ਫਿਰ ਐਂ ਤਾਂ ਪਤਾ ਲੱਗੇ ਵੀ ਕੀ ਮਸਲਾ ਸਾਨੂੰ ਪਤਾ ਲੱਗੇ ਵੀ ਕਾਗਜ਼
ਬੇਬੇ ਤੂੰ ਇੰਨਾ ਨਾ ਡਰਿਆ ਕਰ, ਹੁਣ ਬੋਲਿਆ ਕਰ ਇਹਦੇ ਨਾਲ ਮਾੜਾ ਮੋਟਾ। ਆਪਣੇ ਘਰੇ ਆ ਕੇ ਆਪਾਂ ਨੂੰ ਢਾਈ ਜਾਂਦੀ ਐ ਇਹ।
ਮੈਂ ਮੈਂ ਤੈਨੂੰ ਦੱਸਾਂ ਕਾਹਦੇ ਕਾਗਜ਼ ਹੈ ਇਹ? ਜ਼ਮੀਨ ਦੇ ਕਾਗਜ਼ ਹੈਗੀ।
ਕਿਹੜੀ ਜ਼ਮੀਨ ਦੇ ਬਈ?
ਦੋ ਕਨਾਲਾਂ ਰਹਿੰਦੀਆਂ ਜਿਹੜੀਆਂ।
ਰਹਿੰਦੀਆਂ ਬੇਬੇ ਦੀ ਦੋ ਕਨਾਲਾਂ?
ਹਾਂ ਹਾਂ, ਉਹ ਸਾਡੇ ਨਾਲ ਲਵਾਊਗੀ ਹੁਣ ਉਹ।
ਮੈਨੂੰ ਨਹੀਂ ਸੀ ਪਤਾ ਫਿਰ ਉਹ ਦੋ ਕਨਾਲਾਂ।
ਹਾਂ, ਹੁਣ ਪਤਾ ਲੱਗ ਗਿਆ।
ਹੁਣ ਪਤਾ ਲੱਗ ਗਿਆ ਨਾ ਰਹਿੰਦੀਆਂ ਸੀ ਜਿਹੜੀਆਂ।
ਫਿਰ ਬੇਬੇ ਮੇਰੇ ਨਾਲ ਜਾਏਂਗੀ ਹੁਣ ਉੱਥੇ?
ਹਾਂ, ਬੇਬੇ ਜਾਊਗੀ ਤੇਰੇ ਨਾਲ ਹੁਣ।
ਨਾ, ਮੈਂ ਤਾਂ ਜਾਂਦੀ ਨੀ।
ਬੇਬੇ ਮੈਂ ਤੈਨੂੰ
ਆਏ ਕਿਵੇਂ ਨਹੀਂ ਜਾਂਦੀ?
ਐ ਕਿ ਮੈਂ ਕਿਹਾ ਧੱਕੇ ਨਾਲ ਲੈ ਜਾਏਂਗੀ ਤੂੰ ਬੇਬੇ ਨੂੰ?
ਨਾ ਨਾ, ਤੂੰ ਤਾਂ ਆ ਕੇ ਕੂਲਰ ਦੀ ਸੁੱਚ
ਉਹਦੇ ਧੱਕੇ ਮਾਰ ਮਾਰ ਕੱਢਿਆ ਬੇਬੇ ਨੂੰ, ਉਹੀ ਬੇਬੇ
ਨਹੀਂ ਤੂੰ
ਬੰਦ ਕਰ।
ਐ।
ਦੇਖ ਬਾਈ, ਤੇਰੇ ਨਾਲ ਤਾਂ ਮੈਂ ਬੋਲਦੀ ਨਹੀਂ, ਠੀਕ ਹੈ?
ਨਹੀਂ ਤੂੰ ਤਾਂ ਬੋਲ ਨਾ।
ਕਿਉਂ, ਕੀ ਗੱਲ ਬੋਲਦੀ ਕਿਉਂ ਨਹੀਂ ਅੜਿਆ?
ਤੇਰੇ ਨਾਲ ਤਾਂ ਮੇਰੀ ਕੋਈ ਗੱਲ ਹੈ ਨਹੀਂ।
ਹੁਣ ਬੇਬੇ ਇੱਥੇ ਬੈਠੀ ਹੈ ਨਾ, ਬੇਬੇ ਸਾਡੀ ਹੋਈ ਅੱਜ।
ਮੈਂ ਤਾਂ ਬੇਬੇ ਨਾਲ ਗੱਲ ਕਰਨੀ ਜਿਹੜੀ ਕਰਨੀ।
ਨਹੀਂ, ਬੇਬੇ ਹੈ ਹੀ ਨਹੀਂ ਤੇਰੀ। ਉਹਦੇ ਬੇਬੇ ਨਹੀਂ ਸੀ ਜਿਹਦੇ ਧੱਕੇ ਮਾਰ ਕੇ ਘਰੋਂ ਕੱਢੀ ਸੀ? ਉਹੀ ਬੇਬੇ ਅੱਜ ਵੀ ਦਰਦੀਸ ਦੇ ਕੇ ਨਿਕਲੀ ਹੋਊਗੀ ਤੈਨੂੰ ਵਿਚਾਰੀ ਘਰੋਂ।
ਚੱਲ ਕੋਈ ਨਾ, ਉੱਥੇ ਕੱਢ ਦੇ ਫਿਰ। ਉੱਦਾਂ ਅੱਜ ਮੈਂ ਲੈਣ ਵੀ ਆ ਗਈ।
ਇਹਦਾ ਢਿੱਡ ਕੀ ਸੀਸਾਂ ਦਿੰਦਾ ਸੀਗਾ, ਲੈਣ ਆਈ ਆਈ ਵਗ ਜੂਗੀ। ਲੱਖ ਸਿਉਣੇ ਦੀ ਬਣ ਜਾ, ਤੇਰੇ ਨਾਲ ਬੇਬੇ ਨੂੰ ਤਾਂ ਮੈਂ ਜਾਣ ਨਹੀਂ ਦਿੰਦੀ।
ਇਹਨੂੰ ਤਾਂ ਪੁੱਛ ਲੈ ਵੀ ਜਾਊਗੀ ਕਿ ਕਿਵੇਂ ਕਰੂਗੀ।
ਹੁਣ ਬੇਬੇ ਤੂੰ ਮੈਂ ਬੇਬੇ ਤੂੰ ਜਾਣਾ ਕਿ ਨਹੀਂ ਦੱਸ?
ਪੁੱਛ ਲਓ ਬੇਬੇ ਨੂੰ।
ਨਾ ਭਾਈ, ਮੈਂ ਤਾਂ ਜਾਣਾ ਨਾ।
ਕੱਲ ਨੂੰ ਬਾਈ ਆ ਜੇ ਫੇਰ।
ਜੇ ਤੂੰ ਤਾਂ ਕਿ
ਲੈ ਹੁਣ ਤੂੰ
ਉਹਦੇ ਦੀ ਕਿਹੜਾ ਬਾਈ ਨੂੰ ਦਿਸੀ ਨਹੀਂ ਬੇਬੇ, ਇੱਕ ਵਾਰੀ ਨਹੀਂ ਆਇਆ ਆਪਣੇ ਘਰੇ ਵੀ ਕੀ ਗੱਲ ਭਾਈ, ਇਹਨੂੰ ਪੁੱਛਿਆ ਮੈਂ ਜਾਂ ਆਇਆ?
ਜੇ ਜੇ ਦੋਨੇ ਤੁਸੀਂ ਕਹਿ ਦੋਗੇ ਵੀ ਵਗ ਜਾ, ਫੇਰ ਵਗ ਜੂੰਗੀ, ਤੇ ਨਹੀਂ ਮੈਂ ਤਾਂ ਜਾਂਦੀ ਨਹੀਂ।
ਕੋਈ ਕਹਿੰਦਾ ਨਹੀਂ ਬੇਬੇ, ਅਸੀਂ ਕਿਉਂ ਕਹੀਏ? ਤੇਰਾ ਆਪਦਾ ਘਰ ਹੈਗਾ, ਤੂੰ ਕਾਹਦੇ ਵਾਸਤੇ ਜਾਣਾਗਾ?
ਤੂੰ ਉਹਦੇ ਕੂਲਰ ਦੀ ਸੁੱਚ ਬੰਦ ਕਰੀ, ਸਾਰੇ ਕੱਪੜੇ ਧੋ ਕੇ ਪਈ ਸੀ, ਸਾਰਾ ਕੰਮ ਕਰਕੇ ਪਈ ਸੀ, ਬਾਹਰੋਂ ਆਏ ਆਈ ਤੂੰ ਤੇ ਮਿਰਗਣੀ ਵਾਂਗੂ, ਤੇ ਆ ਕੇ ਤੇ ਸੁੱਚ ਬੰਦ ਕਰਤੀ ਤੇ ਫੜਾ ਕੇ ਲੀੜੇ ਜਾ, ਮੈਂ ਚਿੱਟੀ ਹੋ ਕੇ ਪੈ ਜਾ।
ਹੂੰ ਯਾਦ ਕਰਨਾ ਟਾਈਮ। ਹੁਣ ਬੇਬੇ ਨੂੰ ਨਹੀਂ ਲਿਜਾਂਦੀ ਹੈਗੀ ਉਹ, ਜਿਹੜੀ ਦੋ ਕਨਾਲਾਂ ਤੁਸੀਂ ਦੱਸੀ ਜਾਂਦੇ ਆ ਨਾ, ਉਹਨਾਂ ਨੂੰ ਲਿਜਾ ਰਹੀ ਹੈ ਇਹ। ਬੇਬੇ ਨੂੰ ਥੋੜੀ ਲਿਆਂਦੀ ਹੈ।
ਇਹ ਦੋ ਕਨਾਲਾਂ ਦੇ ਰੌਲੇ ਬੇਬੇ।
ਤੇਰਾ ਤਾਂ ਭਾਈ ਹੱਕ ਹੀ ਨਹੀਂ ਸਾਡੇ ਘਰੇ ਆਉਣ ਦਾ।
ਹੁਣ ਤਾਂ ਬਥੇਰਾ ਖਾ ਲਿਆ ਮੂੰਹ ਪੂੰਝ ਲਾ।
ਹੱਕ ਤੁਹਾਡਾ ਵੀ ਨਹੀਂ ਜਾਂਦਾ, ਤੁਸੀਂ ਕਿਵੇਂ ਵਾਗੇ?
ਇਹ ਮੈਂ ਤਾਂ ਗਈ ਨਹੀਂ, ਮਾਂ ਪੁੱਤ ਗਏ ਆ, ਮਾਂ ਦੀ ਚੀਜ਼ ਪਈ ਸੀ ਉੱਥੇ, ਨਾਲੇ ਬੇਬੇ ਦੀ ਚੀਜ਼ ਪਈ ਐ,
ਮੈਂ ਜਾ ਸਕਦੀ ਆ, ਮੇਰੇ ਪੁੱਤ ਦਾ ਘਰ ਆ, ਮੈਂ ਜਾ ਸਕਦੀ ਆ। ਤੂੰ ਪੇਕਿਆਂ ਤੋਂ ਲਈਆਂ ਕਰ।
ਹਿੱਸਾ ਪਿਆ ਇਹਦਾ ਉੱਥੇ।
ਬੇਬੇ ਦਾ ਹਿੱਸਾ ਪਿਆ, ਬੇਬੇ ਦੀ ਪੇਟੀ ਪਈ ਐ, ਟਰੰਕ ਪਿਆ, ਬੇਬੇ ਜਾ ਸਕਦੀ ਐ।
ਹਾਂ
ਹਿੱਸਾ ਤੇ ਬੇਬੇ ਦਾ ਫਿਰ ਰਹੇ ਜਾ ਕੇ ਉੱਥੇ ਹਿੱਸੇ 'ਚ।
ਹਾਂ, ਆਹੋ, ਤੈਨੂੰ ਕੰਮ ਕਰਨ ਨੂੰ ਮੈਂ ਉੱਥੇ ਰਹਾਂ।
ਦਰਸ਼ਨਾ ਤਾਂ ਬੇਬੇ ਰਹਿ ਨਹੀਂ ਸਕਦੀ ਗੀ, ਤੇਰੇ ਘਰੇ ਨਹੀਂ ਬੇਬੇ ਰਹਿ ਸਕਦੀ। ਬੇਬੇ ਤਾਂ ਆਪਦੇ ਕਮਰੇ ਨੂੰ ਜਿੰਦਾ ਵੀ ਲਾ ਕੇ ਆਊਗੀ। ਲੈ ਕੱਲ ਨੂੰ ਮੈਂ ਜਾਊਂਗੀ ਨਾਲ, ਜਿੰਦਾ ਲਵਾ ਕੇ ਆਊਂ।
ਹਾਂ,
ਬੇਬੇ ਦਾ ਸਮਾਨ ਪਿਆ ਨਾ, ਜਦੋਂ ਅਸੀਂ ਜਿੰਦਾ ਲਾ ਕੇ ਆਵਾਂਗੇ ਉੱਥੇ ਲਵਾਵਾਂਗੀ।
ਲਵਾਏ ਦਸ ਵਾਰੀ ਲਵਾਇਆ ਜੀ।
ਸਾਡੇ ਘਰੇ ਆ ਕੇ ਸਾਡੇ ਤੇ ਧੌਂਸ ਮਾਰਨ ਦੀ ਕੋਈ ਲੋੜ ਨਹੀਂ ਅੜਿਆ।
ਉਹ ਅੱਗੇ ਸੀ, ਉਹ ਅੱਗੇ ਸੀ ਕੌੜ ਕੌੜ ਝਾਕ ਲੈਂਦੀ, ਹੁਣ ਨਹੀਂ ਸੀ ਝਾਕਣ ਦਿੰਦੇ। ਜਾਣਾ ਤਾਂ ਵਗ ਜਾਣੀ ਤੇ ਫੜ ਲਾਂਗੇ ਸੀ। ਇਹ ਮੇਰੇ ਬਾਰੇ ਚੁੱਪ ਕਰੀ ਬੈਠੀ ਐ, ਤੇਰੀ ਸਰੀਕਣੀ ਐ ਇਹ।
ਸਾਡੇ ਘਰੇ ਆ ਕੇ ਬੋਲਣ ਦਾ ਕੋਈ, ਮੈਂ ਬੇਬੇ ਕਰਕੇ ਬੈਠੀ ਹੈਗੀ।
ਜ਼ਮੀਨ ਤੇ ਤੁਸੀਂ ਦੋ ਕਨਾਲਾਂ ਕਹੀ ਜਾਂਦੇ ਹੋ, ਹਿੱਸਾ ਤਾਂ ਉਹਦਾ ਵੀ ਆ, ਉਹ ਵੀ ਤਾਂ ਬੇਬੇ ਦਾ ਮੁੰਡਾ ਹੀ ਹੈਗਾ।
ਤੂੰ ਸੁਣ ਤਾਂ ਹੁਣ ਆਪਣੇ ਘਰੇ ਤਾਂ ਮੰਜੇ ਤੇ ਆ ਕੇ ਬਹਿ ਗਈ, ਤੇ ਤੁਹਾਡੇ ਇਹ ਕੀ ਕੁਛ ਕਰਦੀ ਸੀ ਜਦੋਂ ਤੁਸੀਂ ਘਰੇ ਗਏ ਹੋ ਇਹਨਾਂ ਦੇ?
ਉਹਨੂੰ ਤੂੰ ਮਾਰੀ ਜਾਂਦੀ ਐ, ਉਹਨੂੰ ਤੂੰ ਮਾਰੀ ਜਾਂਦੀ ਐ ਤੂੰ।
ਚੱਲ ਕੋਈ ਗੱਲ ਨਹੀਂ, ਇਹਦਾ ਦਿਮਾਗ ਨਹੀਂ ਹੈ, ਵਰਤ ਲੈਣੇ।
ਹਾਂ, ਉਹਨੂੰ ਤੂੰ ਮਾਰਦੀ ਐ, ਤੂੰ ਭਾਈਆਂ 'ਚ ਫਰਕ ਪਾਈ ਜਾਂਦੀ ਐ, ਮਾਂ ਨਹੀਂ ਪਾਉਂਦੀ ਹੁੰਦੀ। ਹਾਂ ਹਾਂ, ਕੋਈ ਨਹੀਂ, ਲੈ ਲੂਗਾ ਵੀ ਲੈ ਲੂ ਜਵਾਕ, ਉਹਨੂੰ ਕੋਈ ਛੱਡੂੰਗੀ।
ਹਿੱਸਾ ਤਾਂ ਉਹਦਾ ਵੀ ਆ ਫਿਰ ਜ਼ਨਾਨੀਆਂ ਦਾ।
ਪਰ ਤੈਨੂੰ ਨੀ ਰੋਟੀਆਂ ਪਕਾ ਕੇ ਖਵਾਉਂਦੀ।
ਰੋਟੀਆਂ ਦੀ ਮਾਰੀ ਤਾਂ ਆਈ ਆ,
ਹਾਂ ਹਾਂ ਹਾਂ
ਕੀ ਕਰਦੀ ਆ?
ਹੁਣ ਔਖਾ ਹੁੰਦਾ ਹੋਊਗਾ ਗਰਮੀ 'ਚ, ਤਾਂ ਹੀ ਤਾਂ ਆਈ ਆ,
ਹੁਣ ਵੀ ਲਾ ਲਿਆ ਕਰ ਪਾਊਡਰ ਸੁਰਖੀ। ਅੱਜ ਨਹੀਂ ਲਾਈ ਨੇ ਸੁਰਖੀ ਨੇ ਪਾਊਡਰ।
ਤਾਂ ਹੀ ਤਾਂ ਆਈ ਆ।
ਅੱਜ ਨਹੀਂ ਜਾਂਦੀ ਸਿਮਲੇ, ਅੱਜ ਨਹੀਂ ਜਾਂਦੀ ਪੇਕੀ।
ਹਾਂ
ਤੂੰ ਸਾਂ।
ਸਾਂਭ ਲੂੰਗੀ ਕੋਈ ਨੀ, ਮੇਰਾ ਘਰ ਆ ਗਿਆ ਸਾਂਭ।
ਹਾਂ, ਘਰੇ ਤਾਂ ਘਰੇ ਤਬਲੀ ਲੱਗੀ ਪਈ ਐ।
ਬੇਬੇ ਕੰਮ ਕਰਾਉਣ ਦੀ ਮਾਰੀ ਆਈ ਹੈ ਤੇਰੇ ਕੋਲੇ, ਜ਼ਮੀਨ ਦੀ ਮਾਰੀ ਆਈ ਆ। ਹੁਣ ਜਿਹੜੀ ਦੋ ਕਨਾਲਾਂ ਰਹਿ ਗਈਆਂ, ਬਾਕੀ ਤਾਂ ਸਾਰਾ ਕੁਝ ਖਾ ਕੇ ਹਾਜ਼ਮੇ ਕਰ ਲਿਆ।
ਨਾ ਪਤਾ ਨਹੀਂ ਕੀ ਲੈ ਗਈ ਬੇਬੇ ਚੱਕ ਕੇ, ਪਤਾ ਨਹੀਂ ਕੀ ਲੈ ਗਈ ਬੇਬੇ ਚੱਕ ਕੇ।
ਮੈਂ ਤਾਂ ਉਹ ਕਿੱਥੇ ਤੁਹਾਡੇ ਘਰੇ ਵੜਦੀ ਆ, ਮੈਂ ਤਾਂ ਆਹ ਜ਼ਮੀਨ ਦੇ ਕਾਗਜ਼ ਦੇਖਣ ਆਈ ਸੀ।
ਜਾ ਜਾ ਫਿਰ ਭੈਣੇ, ਅਸੀਂ ਕਿਹੜਾ ਤੈਨੂੰ ਸੱਦ ਕੇ ਲਿਆਏ ਆਂਗੇ। ਖੜੀ ਹੋ, ਸਾਡੇ ਘਰ ਤਾਂ ਬੈਠਣ ਦੀ ਲੋੜ ਹੀ ਨਹੀਂ ਆ ਕੇ। ਤੈਨੂੰ ਕਿਹਾ ਬੈਠ, ਬਹਿ ਜਾ, ਖੜ ਜਾ, ਚੱਲ ਚੱਲ ਪਰੇ ਆਪਦੇ ਘਰੇ ਜਾ।
ਮੈਂ ਮੈਂ ਤੇ ਕਾਗਜ਼ਾਂ ਨੂੰ ਆਈ।